ਆ ਜਾ ਮਨਿੰਦਰ, ਆ ਜਾਓ ਮੰਮੀ ਜੀ, ਲੰਘ ਆਓ।
ਲੈ ਮਨਿੰਦਰ ਤੇ ਆਕਾਸ਼ ਤਾਂ ਆਉਂਦੇ ਐ, ਇਹਦੀ ਮਾਂ ਕਿਉਂ ਨਾਲ ਮੂੰਹ ਚੱਕੀ ਤੁਰੀ ਆਉਂਦੀ ਐ? ਵੀ ਤਾਂ ਜਦੋਂ ਮੁੰਡਾ ਹੀ ਲੈਣ ਵਗ ਗਿਆ, ਦੋਨੇ ਤੀਵੀਂ ਆਦਮੀ ਆ ਜਾਂਦੇ। ਸੰਧਾਰਾ ਹੀ ਅੱਡ ਨਾਲ ਤੁਰ ਪੈਂਦੀ ਐ ਚੱਕ ਕੇ ਬੂਥਾ।
ਕੀ ਹੋਇਆ ਮਾਂ?
ਪੁੱਤ, ਤੇਰੀ ਮਾਂ ਬੈਠੀ ਆ, ਇੰਨਾ ਕੁਛ ਉੱਥੇ ਬੋਲ ਕੇ ਆਈ ਸੀ, ਹੁਣ ਮੈਨੂੰ ਦੇਖ ਕੇ ਐਵੇਂ ਨਾ ਕਿਤੇ ਭੱਖ ਜੇ, ਡਰ ਜਿਹਾ ਲੱਗਦਾ ਮੈਨੂੰ ਤਾਂ।
ਕੋਈ ਨਾ ਮਾਂ, ਜੇ ਕੁਝ ਬੋਲੂਗੀ ਤਾਂ ਸੁਣ ਵੀ ਲਊਗੀ। ਬਾਕੀ ਲਾਡੀ ਆਪਾਂ ਨੂੰ ਲੈ ਕੇ ਆਇਆ, ਜੇ ਉਹਦੀ ਮਾਂ ਕੁਝ ਬੋਲੂਗੀ ਤਾਂ ਆਪੇ ਹੀ ਸਾਂਭੂਗਾ। ਨਾਲ ਤੂੰ ਚੁੱਪ ਨਹੀਂ ਰਹਿਣਾ, ਨੀਵੀਂ ਪਾ ਕੇ ਨਹੀਂ ਖੜਨਾ। ਜੇ ਤੈਨੂੰ ਕੁਝ ਕਹਿਣ ਲੱਗੀ ਨਾ, ਅੱਗੋਂ ਜਵਾਬ ਦੇਣਾ ਪੂਰਾ।
ਲੈ ਦੱਸ, ਮੈਂ ਭਲਾ ਧੀ ਦੇ ਘਰੇ ਕਿਵੇਂ ਬੋਲ ਸਕਦੀ ਹਾਂ?
ਆਹ ਕਰ ਕਰਕੇ ਨਾ ਤਾਂ ਹੀ ਨੀਵੀਂ ਹੋਈ ਆ। ਧੀ ਦਾ ਘਰ, ਧੀ ਦਾ ਘਰ, ਕਿੰਨਾ ਦਾ ਦਬਾ ਕੇ ਰੱਖਿਆ, ਹੁਣ ਨਹੀਂ ਦਬਣਾ, ਦੱਸਤਾ ਤੈਨੂੰ ਮੈਂ। ਆ ਜਾ, ਕੁਛ ਨਹੀਂ ਹੁੰਦਾ, ਆ ਜਾ ਮਾਂ, ਕੁਛ ਨਹੀਂ ਕਹਿੰਦੀ, ਤੂੰ ਕਿਉਂ ਫਿਕਰ ਕਰਦੀ ਹੈ?
ਓਹੋ।
ਆ ਗਏ ਪੁੱਤ?
ਹਾਂ ਬੇਬੇ, ਆ ਗਏ। ਆ ਜਾਓ ਮੰਮੀ ਜੀ। ਕਿਵੇਂ ਇੱਥੇ ਬਾਹਰ ਜੀ ਬੈਠੀ ਅੰਮੀ?
ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੀ ਵਸਦੀ ਰਹਿ।
ਬਹਿ ਜਾਓ।
ਹਾਂ ਠੀਕ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣੇ,
ਬਹਿ ਜਾਓ, ਬਹਿ ਜਾਓ।
ਬਹਿ ਜਾਓ। ਚਲ ਅੰਦਰ ਰੱਖਿਆ ਪੁੱਤ, ਉਧਰ ਧਰਿਆ।
ਲੈ ਮੈਂ ਬੈਗ ਰੱਖਿਆ ਹੋਣਾ ਅੰਦਰ। ਹੈ, ਤੁਸੀਂ ਬੈਠੋ, ਕਰੋ ਗੱਲਾਂ ਬਾਤਾਂ।
ਚਲ ਵਧੀਆ ਕੀਤਾ ਤੂੰ ਆ ਗਈ, ਆਪਦਾ ਹੀ ਘਰ ਵਧੀਆ ਹੁੰਦਾ ਪੁੱਤ।
ਮਾਂ ਮੈਨੂੰ ਤਾਂ ਪਤਾ, ਮੈਂ ਤਾਂ ਹਮੇਸ਼ਾ ਹੀ ਆਪਦਾ ਘਰ ਸਮਝਿਆ ਇਹਨੂੰ, ਪਰ ਤੁਸੀਂ ਕਦੇ ਮੈਨੂੰ ਆਪਦੀ ਨਹੀਂ ਸਮਝਿਆ। ਤਾਂ ਹੀ ਤਾਂ ਜਦੋਂ ਜੀ ਕਰਦਾ ਸੀ ਘਰੋਂ ਕੱਢ ਦਿੰਦੇ ਸੀ, ਕਦੇ ਯਕੀਨ ਹੀ ਨਹੀਂ ਕੀਤਾ ਮੇਰੇ ਤੇ।
ਓਹੋ ਕਾਮੜੀਏ, ਉਹਨੇ ਹੀ ਮੇਰੀਆਂ ਅੱਖਾਂ ਤੇ ਪੱਟੀ ਬੰਨੀ ਪਈ ਸੀ ਬੁਲਬੁਲ ਮਾਰੀ ਨੇ। ਉਹ ਤੇਰੇ ਖਿਲਾਫ ਸੌ ਸੌ ਕੁਛ ਬੋਲੀ ਜਾਂਦੀ ਸੀ, ਮੈਨੂੰ ਭੜਕਾ ਦਿੰਦੀ ਸੀ। ਮੈਨੂੰ ਤਾਂ ਐਂ ਲੱਗਦਾ ਸੀ ਵੀ ਤੇਰੇ 'ਚ ਗਲਤੀਆਂ ਨੇ, ਮੈਨੂੰ ਕੀ ਪਤਾ ਸੀ ਵੀ ਗਲਤੀਆਂ ਉਹਦੇ 'ਚ ਐ। ਨਹੀਂ ਮੈਂ ਤੈਨੂੰ ਕਾਹਨੂੰ ਇਹੋ ਜਿਹਾ ਕੁਛ ਐਂ ਕਹਿੰਦੀ।
ਭੈਣ ਜੀ, ਇੰਨਾ ਤਾਂ ਪਤਾ ਹੀ ਹੁੰਦਾ ਵੀ ਕੌਣ ਸੱਚਾ ਕੌਣ ਝੂਠਾ। ਸੱਚੇ ਬੰਦੇ ਦਾ ਤਾਂ ਮੂੰਹ ਤੋਂ ਹੀ ਪਤਾ ਲੱਗ ਜਾਂਦਾ ਹੁੰਦਾ। ਤੁਸੀਂ ਇੰਨਾ ਟਾਈਮ ਉਹ ਤੋਂ ਝਿਪਦੇ ਰਹੇ, ਉਹਦੀਆਂ ਮੰਨਦੇ ਰਹੇ।
ਨੀ ਭੈਣੇ, ਤੈਨੂੰ ਪਤਾ ਉਹ ਤੇਜ਼ ਬਾਹਲੀ ਸੀ, ਮੈਨੂੰ ਤਾਂ ਉਹਨੇ ਇੱਕ ਨਹੀਂ ਗਿਣਨ ਦਿੱਤੀ। ਜਿਵੇਂ ਮੈਨੂੰ ਸਿਖਾ ਦਿੰਦੀ, ਮੈਂ ਤਾਂ ਉਹੀ ਗੱਲ ਕਾਮੜੀ ਭੋਲੀ ਉਹਦੇ ਮਗਰ ਲੱਗ ਲਈ। ਐਵੇਂ ਤੁਹਾਨੂੰ ਵੀ ਉਹਦੇ ਬਾਹਲਾ ਕੁਛ ਬੋਲਿਆ ਗਿਆ, ਕੁਛ ਤਾਂ ਜੈਖਣਾ ਮੇਰਾ ਬਲੱਡ ਵੱਧ ਜਾਂਦਾ ਹੈਗਾ, ਪਤਾ ਹੀ ਨਹੀਂ ਲੱਗਦਾ ਫਿਰ।
ਨਹੀਂ ਮਾਂ, ਮੈਨੂੰ ਮਾਂ ਮੈਨੂੰ ਐਂ ਦੱਸੋ, ਜਦੋਂ ਮੈਂ ਤੁਹਾਨੂੰ ਬੁਲਬੁਲ ਦੀ ਸੱਚਾਈ ਦੱਸਦੀ ਹੁੰਦੀ ਸੀ, ਤੁਸੀਂ ਮੇਰੇ ਤੇ ਤਾਂ ਯਕੀਨ ਕਰਦੇ ਨਹੀਂ ਸੀ, ਤੇ ਅੱਛਾ ਤੁਹਾਨੂੰ ਬੁਲਬੁਲ ਦੀਆਂ ਗੱਲਾਂ ਤੇ ਯਕੀਨ ਆ ਜਾਂਦਾ ਸੀ, ਕਿਉਂ? ਉਹ ਤੋਂ ਪਹਿਲਾਂ ਤਾਂ ਮੈਂ ਹੀ ਇਸ ਘਰ ਵਿੱਚ ਸੀ ਨਾ, ਇੰਨੇ ਸਾਲ ਤਾਂ ਮੈਂ ਹੀ ਤੁਹਾਡੀ ਸੇਵਾ ਕੀਤੀ ਸੀ।
ਪੁੱਤ ਉਹ ਗੱਲਾਂ ਹੀ ਇਹੋ ਜਿਹੇ ਤਰੀਕੇ ਨਾਲ ਕਰਦੀ ਸੀ, ਜੇ ਮੈਂ ਤੇਰੀ ਗੱਲ ਤੇ ਸੋਚਣ ਲਈ ਮਜਬੂਰ ਹੁੰਦੀ ਸੀ, ਉਹਦੀ ਉਤਲਾ ਕੋਟ ਇੱਕ ਹੋਰ ਫੇਰ ਦਿੰਦੀ। ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਤੂੰ ਝੂਠ ਬੋਲਦੀ ਐ, ਉਹ ਸੱਚ ਬੋਲਦੀ ਐ।
ਚੱਲ ਕੋਈ ਨਾ ਮਾਂ, ਮੈਂ ਤਾਂ ਹਮੇਸ਼ਾ ਹੀ ਰੱਬ ਤੇ ਯਕੀਨ ਰੱਖਿਆ ਸੀ ਵੀ ਇੱਕ ਦਿਨ ਉਹੀ ਮੇਰੇ ਨਾਲ ਖੜੂਗਾ, ਤੁਹਾਡੀ ਅੱਖਾਂ ਤੋਂ ਜਿਹੜਾ ਪਰਦਾ ਹੈਗਾ ਨਾ ਬੁਲਬੁਲ ਦਾ, ਉਹ ਚੱਕੂਗਾ, ਤੇ ਰੱਬ ਨੇ ਮੇਰਾ ਸਾਥ ਦਿੱਤਾ ਤੇ ਅੱਜ ਉਹ ਪਰਦਾ ਚੱਕਿਆ ਗਿਆ।
ਸਹੀ ਗੱਲ ਹੈ ਪੁੱਤ, ਨਾਲੇ ਸੱਚ ਦਾ ਸਾਥ ਤਾਂ ਰੱਬ ਵੀ ਦਿੰਦਾ ਹੈਗਾ, ਝੂਠਾ ਬੰਦਾ ਤਾਂ ਇੱਕ ਨਾ ਇੱਕ ਦਿਨ ਸਾਹਮਣੇ ਆਈ ਜਾਂਦਾ ਹੁੰਦਾ ਹੈਗਾ।
ਮੈਂ ਮੈਨੂੰ ਐਂ ਦੱਸ ਮਾਂ, ਜੇ ਤੁਹਾਨੂੰ ਕੁਛ ਕਰ ਦਿੰਦੀ ਫੇਰ ਫਿਰ ਕੀ ਬਣਦਾ ਜਵਾਕੜੀਆਂ ਦਾ, ਤਾਂ ਕੀ ਬਣਦਾ ਇਸ ਘਰ ਦੇ ਵਾਰਸ ਦਾ? ਤੁਸੀਂ
ਨੀਤੀ, ਜਿੰਨਾ ਚਿਰ ਉਹ ਰੱਬ ਨੇ ਸਾਹ ਦੇਣੇ ਆ ਨਾ, ਓਨਾ ਚਿਰ ਕੋਈ ਕਿਸੇ ਦਾ ਵਾਲ ਨਹੀਂ ਵਿੰਗਾ ਕਰ ਸਕਦਾ। ਇਹ ਤਾਂ ਆਪਣੇ ਮਨ ਦੇ ਵਹਿਮ ਹੁੰਦੇ ਆ।
ਕੀਤਾ ਭੈਣ ਜੀ ਤੁਸੀਂ ਬਹੁਤ ਵਧੀਆ ਜਿਹੜਾ ਉਹਨੂੰ ਘਰੋਂ ਕੱਢਤਾ, ਨਹੀਂ ਪਤਾ ਨਹੀਂ ਕੀ ਕਰਦੀ।
ਹਜੇ ਤਾਂ ਮਾਂ ਐ ਨਹੀਂ ਪਤਾ ਨਾ ਦੁਬਾਰੇ ਫੇਰ ਗੱਲਾਂ 'ਚ ਲੈ ਲੇ। ਹਜੇ ਤੱਕ ਕੋਈ ਯਕੀਨ ਨਹੀਂ ਹੈਗਾ ਇਹਨਾਂ ਦਾ ਵੀ ਦੁਬਾਰੇ ਉਹਨੂੰ ਘਰੇ ਲਿਆਉਣ।
ਦੇਖਿਓ ਭੈਣ ਜੀ, ਆਹ ਹੱਥ ਬੰਨੇ ਨੇ ਤੁਹਾਡੇ ਮੂਹਰੇ, ਤੁਹਾਡਾ ਘਰ ਤਾਂ ਉਹ ਉਜਾੜਨ ਤੇ ਤੁਲੀ ਪਈ ਹੈ, ਤੁਸੀਂ ਫੇਰ ਉਹਨੂੰ ਅੰਦਰ ਨੂੰ ਵਾੜੋਗੇ, ਇਹ ਨਾ ਕੰਮ ਕਰਿਓ ਹੁਣ।
ਉਹਦੇ ਤਾਂ ਅਸੀਂ ਬਥੇਰੀ ਬੇਸ਼ੱਕੀ ਕਰਕੇ ਤੋਰੀ ਐ, ਮੈਨੂੰ ਨਹੀਂ ਲੱਗਦਾ ਹੁਣ ਉਹ ਇੱਧਰ ਆਉਣ ਨੂੰ ਨੱਕ ਵੀ ਕਰੂ ਉਹਦਾ।
ਕਿਉਂ ਬੇਬੇ, ਹੁਣ ਕਿਵੇਂ ਵਾੜਾਂਗੇ ਉਹਨੂੰ?
ਮੈਂ ਤਾਂ ਆਪ ਕਹਿਣੀ ਆ ਪੁੱਤ, ਆਪਾਂ ਹੁਣ ਕਿਉਂ ਵਾੜਾਂਗੇ?
ਉਹੀ ਤਾਂ ਗੱਲ ਹੈ,
ਹਾਂ,
ਨਹੀਂ, ਮੰਮੀ ਕਹਿ ਰਹੇ ਸੀ ਨਾ ਵੀ ਉਹਦੀਆਂ ਗੱਲਾਂ ਤੇ ਯਕੀਨ ਆ ਜਾਂਦਾ ਸੀ, ਵੀ ਗੱਲਾਂ ਹੀ ਇਸ ਤਰੀਕੇ ਨਾਲ ਕਰਦੀ ਸੀ।
ਹੁਣ ਨਹੀਂ ਵਾੜਦੇ ਉਹਨੂੰ।
ਮੈਂ ਕੀ ਪਤਾ ਉਹ ਦੁਬਾਰੇ ਆ ਕੇ ਫੇਰ ਇਸ ਤਰੀਕੇ ਦੀਆਂ ਗੱਲਾਂ ਕਰੇ ਕਿ ਤੁਹਾਨੂੰ ਯਕੀਨ ਆ ਜੇ ਉਹ ਤੇ।
ਓਹੋ, ਝੂਠੇ ਬੰਦੇ ਦਾ ਕੰਮ ਹੀ ਇਹੋ ਜਿਹਾ ਹੁੰਦਾ, ਆਪਦੀਆਂ ਗੱਲਾਂ ਦੇ ਵਿੱਚ ਲੈ ਲੈਂਦਾ ਹੁੰਦਾ, ਠੀਕ ਹੈ ਨਾ?
ਉਹੀ ਹੈ, ਅੱਜ ਕੱਲ ਜਿਹੜਾ ਬੰਦਾ ਜ਼ਿਆਦੇ ਚੁਸਤ ਚਲਾਕ ਹੁੰਦਾ ਨਾ, ਜੇ ਉਹਨੇ ਕਿਸੇ ਨੂੰ ਆਪਦਾ ਝੂਠ ਸੱਚ ਬਣਾ ਕੇ ਦੱਸਣਾ ਤਾਂ ਝੂਠ ਨੂੰ ਵੀ ਸੱਚ ਦੇ ਗਹਿਣੇ ਪਹਿਨਾ ਦਿੰਦੀ ਹੈ ਉਹ। ਹਾਂ, ਉਹਦੇ 'ਚ ਇਹ ਕਲਾ ਹੈਗੀ ਹੈ ਜੈ ਵੱਡੀ ਦੇ।
ਹੋਰ ਪਹਿਲਾਂ ਸਾਡਾ ਤਾਂ ਯਕੀਨ ਜਿੱਤਦੀ ਆ, ਬਾਕੀ ਪਹਿਲਾਂ ਯਕੀਨ ਜਿੱਤ ਲਿਆ ਸੀ ਨਾ ਬੇਬੇ ਆਪਣਾ ਉਹਨੇ, ਇਹਨੂੰ ਮਾੜੀ ਕਹਿ ਕਹਿ ਕੇ।
ਹਾਂ, ਉਹੀ ਤਾਂ ਹੈ, ਉਹੀ ਤਾਂ ਹੈ।
ਫਿਰ ਤੁਸੀਂ ਕਿਉਂ ਮੈਨੂੰ ਮਾੜੀ ਸਮਝਿਆ?
ਮਨਿੰਦਰ, ਗੱਲ ਤਾਂ ਤੈਨੂੰ ਮੈਂ ਦੱਸੀ ਤਾਂ ਜਾਣਾ ਵੀ ਜਦੋਂ ਮੈਂ ਉਹਦੀਆਂ ਗੱਲਾਂ ਦੇ ਵਿੱਚ ਹੀ ਆ ਗਿਆ, ਬਾਕੀ ਹੁਣ ਤਾਂ ਆਪਣੀਆਂ ਅੱਖਾਂ ਤੋਂ ਪਰਦਾ ਉੱਠ ਗਿਆ ਨਾ।
ਹਾਂ, ਹੁਣ ਤੂੰ ਵੀ ਪੁਰਾਣੀਆਂ ਗੱਲਾਂ ਤੇ ਮਿੱਟੀ ਪਾ ਦੇ ਭਾਈ।
ਮੈਨੂੰ ਦੁੱਖ ਲੱਗਦਾ ਨਾ ਜਿਹੜਾ ਕੁਛ ਮੇਰੇ ਦਿਲ ਤੇ ਬੀਤਿਆ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ। ਮੈਨੂੰ ਪਤਾ ਮੈਂ, ਮੇਰੀ ਮਾਂ ਨੇ ਤੇ ਮੇਰੇ ਪਿਓ ਨੇ ਕਿਹੋ ਜਿਹੇ ਦਿਨ ਹੰਢਾਏ ਨੇ, ਤੇ ਮੇਰੀ ਮਾਂ ਅੰਦਰ ਲੁਕ ਲੁਕ ਕੇ ਰੋਂਦੀ ਸੀ ਆਪਦੀ ਧੀ ਦੇ ਦੁੱਖ ਦੇਖ ਕੇ।
ਚੱਲ ਕੋਈ ਨੀ, ਹੁਣ ਉਹ ਅੰਦਰ ਲੁਕ ਲੁਕ ਰਹੂ ਜੈ ਵੱਡੀ ਦੀ ਧੀ।
ਚੱਲ ਕੋਈ ਨਾ, ਬਸ ਉਹੀ ਤਾਂ ਗੱਲ ਹੈ।
ਹਾਂ, ਉਹੀ ਹੈ ਵੀ ਰੱਬ ਨੇ ਵੀ ਬਦਲਾ ਲੈ ਲਿਆ ਉਹਦਾ ਛੇਤੀ।
ਉਹਦੇ ਤੋਂ ਐਸ਼ ਕਹਿੰਦੇ ਤਾਂ ਹੁੰਦੇ ਆ ਮਾਂ, ਐਸ਼ ਨਾ ਕਿਸੇ ਕਿਸੇ ਦੇ ਕਰਮਾਂ ਦੇ ਵਿੱਚ ਹੀ ਹੁੰਦੀ ਆ।
ਹਾਂ
ਉਹ ਤੋਂ ਐਸ਼ ਦੀ ਜ਼ਿੰਦਗੀ ਜਿਉਈ ਨਹੀਂ ਗਈ।
ਹਾਂ,
ਇਹ ਤਾਂ ਵਧੀਆ ਰੱਬ ਨੇ ਕੀਤਾ ਜਿਹੜੀਆਂ ਪੁੱਤ ਦੀਆਂ ਅੱਖਾਂ ਤੋਂ ਪਰਦਾ ਚੱਕਤਾ ਨਾ ਤੁਹਾਡੀਆਂ ਤੋਂ। ਜੇ ਇਹ ਨਾ ਦੇਖਦਾ ਉਦੋਂ ਜ਼ਹਿਰ ਮਿਲਾਉਂਦੀ ਨੂੰ, ਫਿਰ ਭਲਾ ਜੇ ਕੁਛ ਤੁਹਾਨੂੰ ਹੋ ਜਾਂਦਾ ਕੀ ਬਣਦਾ।
ਬਸ ਵਧੀ ਸੀ ਜੀ ਸਾਡੀ, ਬਸ ਮੇਨ ਗੱਲ ਇਹੀ ਆ, ਰੱਬ ਨੇ ਲਿਖੀ ਸੀ ਸਾਡੀ।
ਉਹੀ ਤਾਂ ਹੈ। ਹਾਂ, ਉਹੀ ਹੈ, ਕਹਿੰਦੇ ਤਾਂ ਹੁੰਦੇ ਆ ਕਿ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹ ਗੱਲ ਹੈ ਭੈਣੇ।
ਹੂੰ ਮਨਿੰਦਰ, ਤੂੰ ਐਂ ਕਰ, ਚਾਹ ਬਣਾ ਮੰਮੀ ਜੀ ਵਾਸਤੇ।
ਹਾਂ,
ਹਾਂ, ਮੈਂ ਬਣਾਉ।
ਹੋਰ
ਨਾਲੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਦੱਸ ਤੁਹਾਨੂੰ ਇਹਨਾਂ ਨੇ ਨਾਲ ਕਿਉਂ ਐਡੀ ਗਰਮੀ ਚ ਘੜੀਸਿਆ।
ਲੈ
ਹੋਰ ਤੂੰ ਦੱਸ, ਆਪੇ ਜਦੋਂ ਵਗ ਗਿਆ ਸੀ ਲੈਣ ਮੁੰਡੇ, ਤੂੰ ਲੈ ਕੇ ਆ ਜਾਂਦਾ। ਗਰਮੀ ਚ ਪਤਾ ਹੈ ਹੁਣ ਇਹ ਵਿਚਾਰੀ ਪਹਿਲਾਂ ਆਈ ਹੈ, ਫਿਰ ਗਰਮੀ ਚ ਜਾਊਗੀ, ਕਿੰਨਾ ਔਖਾ ਹੋ ਜਾਂਦਾ
ਬੇਬੇ ਮੇਰੀ ਗੱਲ ਸੁਣ, ਕਿਤੇ ਨਹੀਂ ਆਉਣਾ ਇਹਨਾਂ ਨੇ, ਆਪਣੇ ਨਾਲ ਇੱਥੇ ਹੀ ਰਹਿਣਗੇ।
ਹੈ।
ਹੋਰ ਹੁਣ ਉੱਥੇ ਜਾ ਕੇ ਇਹਨਾਂ ਨੇ ਕੀ ਕਰਨਾ? ਇਕੱਲੇ ਹੈਗੇ ਨੇ, ਬਾਪੂ ਜੀ ਤਾਂ ਜੇਲ੍ਹ 'ਚ ਨੇ।
ਅੱਛਾ।
ਹਾਂ ਭੈਣ ਜੀ, ਮੈਨੂੰ ਤਾਂ ਜਵਾਕ ਨਹੀਂ ਕਹਿਤਾ ਸੀ, ਮੈਨੂੰ ਕਹਿੰਦਾ ਮਾਂ ਨਾਲ ਚੱਲੋ, ਇੱਥੇ ਕੌਣ ਆ ਦੇਖਣ ਵਾਲਾ ਤੁਹਾਨੂੰ।
ਉਹ ਤਾਂ ਗੱਲ ਠੀਕ ਆ, ਪਰ ਧੀ ਦੇ ਬਾਹਰ ਮਾਵਾਂ ਬੈਠੀਆਂ ਸੋਹਣੀਆਂ ਥੋੜੀ ਲੱਗਦੀਆਂ, ਲੋਕ ਹੀ ਮਿਹਣੇ ਦੇ ਦਿੰਦੇ ਹੈਗੇ।
ਉਹ ਲੋਕ ਤਾਂ ਮਿਹਣੇ ਦੇ ਦਿੰਦੇ ਆ, ਲੋਕਾਂ ਦਾ ਕੀ ਆ, ਲੋਕ ਤਾਂ ਬੋਲਦੇ ਰਹਿੰਦੇ ਆ।
ਹਾਂ,
ਪਰ ਗੱਲ ਸੁਣ ਬੇਬੇ, ਹੁਣ ਉੱਥੇ ਇਹ ਇਕੱਲੇ ਨੇ, ਮਨਿੰਦਰ ਨੂੰ ਆਪਾਂ ਲੈ ਆਂਦਾ, ਠੀਕ ਹੈ, ਇਹ ਕਿੱਥੇ ਜਾਣਗੇ, ਕੀ ਕਰਨਗੇ ਇੱਥੇ? ਹੁਣ ਸਾਰਾ ਕਰਮ ਕਾਰ ਮੈਨੂੰ ਹੀ ਕਰਨਾ ਪਊਗਾ।
ਤੂੰ ਮੈਂ ਮਰ ਜਾ ਫਿਰ। ਤੂੰ ਭੈਣ ਜੀ ਆਪਦੇ ਘਰ ਨੂੰ ਜਿੰਦਾ ਲਾਇਆ ਈ?
ਜਿੰਦਾ ਹੀ ਲੱਗਣਾ ਸੀ ਭੈਣੇ ਫਿਰ।
ਓਹੋ ਕੁੜੇ, ਜਿੰਦਾ ਲਾਇਆ ਤਾਂ ਘਰ ਨੂੰ ਹੀ ਮਾੜਾ ਹੁੰਦਾ, ਤੈਨੂੰ ਕਿਹਨੇ ਮੱਤ ਦੇਤੀ?
ਉਹ ਬੇਬੇ ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲੈ, ਮੈਂ ਜਾਊਂਗਾ ਅੱਜ ਵਕੀਲ ਨਾਲ ਕਰਦਾ ਗੱਲਬਾਤ, ਠੀਕ ਹੈ, ਪੁੱਛਣਾ ਬਾਪੂ ਜੀ ਨਾਲ ਕੀ ਸਿਸਟਮ ਹੋਈ ਜਾਂਦਾ ਉੱਥੇ ਕੀ ਨਹੀਂ, ਆਪਾਂ ਨੂੰ ਤਾਂ ਪਤਾ ਹੀ ਨਹੀਂ, ਮੁਲਾਕਾਤ ਤਾਂ ਕਰਨ ਦਿੱਤੀ ਉਹਨਾਂ ਨੇ ਅਜੇ ਤੱਕ।
ਮੈਂ ਤਾਂ ਆਪ ਕਹਿੰਦੀ ਆ ਭੈਣੇ, ਜੇ ਉੱਥੋਂ ਛੁੱਟ ਕੇ ਆਉਣ ਮੈਂ ਤਾਂ ਉਹਦੀ ਵਗ ਜਾ ਘਰ ਨੂੰ।
ਉਹੀ ਹੈ ਭੈਣੇ, ਆਪਦਾ ਘਰ ਹੀ ਆਖਰ ਨੂੰ ਆਪਦਾ ਹੁੰਦਾ ਹੈਗਾ।
ਬਾਕੀ ਗੱਲ ਪਤਾ ਕੀ ਹੈ ਬੇਬੇ, ਹੁਣ ਜਿਹੇ ਜਿਹੇ ਕੇਸ ਦੇ ਵਿੱਚ ਉਹ ਅੰਦਰ ਗਏ ਨੇ, ਪਿੰਡ ਦੇ ਲੋਕ ਜਿਉਣ ਨਹੀਂ ਦਿੰਦੇ। ਹੁਣ ਇਹ ਇਕੱਲੇ ਆ, ਸੌ ਗੱਲਾਂ ਬਾਤਾਂ ਕਰਦੇ ਆ, ਤਾਂ ਕਰਕੇ ਮੈਂ ਇਹਨਾਂ ਨੂੰ ਇੱਥੇ ਲਿਆਂਦਾ।
ਲੋਕ ਤਾਂ ਹੁਣ ਉਦੋਂ ਵੀ ਦੁੱਗਣੀਆਂ ਗੱਲਾਂ ਬਣਾਉਣਗੇ। ਆਲਾ ਕਹਿੰਦਾ ਹੁਣ ਇੱਥੋਂ ਡਰਦੀ ਮਾਰੀ ਹੁਣ ਧੀ ਦੇ ਬਾਹਰ ਜਾ ਬੈਠੀ, ਹੁਣ ਤਾਂ ਗੱਲਾਂ ਹੋਰ ਜ਼ਿਆਦੇ ਵੱਧ ਗਈਆਂ।
ਉਹ ਕੁਛ ਨਹੀਂ ਹੁੰਦਾ ਬੇਬੇ, ਠੀਕ ਹੈ, ਲੋਕਾਂ ਦੇ ਮੂੰਹ ਆਪੇ ਬੰਦ ਹੋ ਜਾਣਗੇ ਜਦੋਂ ਬਾਪੂ ਬਾਹਰ ਆ ਗਿਆ।
ਹਾਂ, ਬੰਦ ਨੇ ਹੁਣ ਆਪਣੇ ਗਲੀ ਗੁਆਂਢ ਨੂੰ ਮੈਂ ਕੀ ਕਹੂੰ? ਆਲਾ ਕਹਿੰਦਾ ਇੱਕ ਦਿਨ ਚੱਲ ਮਾਂ ਮਿਲਣਾ, ਦੋ ਦਿਨ, ਜਦੋਂ ਕਹਤਾ ਵੀ ਇੱਥੇ ਹੀ ਰਹਿਣ ਆ ਗਈ, ਕੀ ਕਹਾਂਗੇ?
ਉਹ ਜਦੋਂ ਮੈਂ ਜਦੋਂ ਮੈਂ ਕਹੀ ਜਾਂਦਾ ਵੀ ਮੈਂ ਪੁਲਿਸ ਨਾਲ ਗੱਲ ਕਰਦਾ, ਸਾਰੇ ਪ੍ਰਸ਼ਾਸਨ ਨਾਲ ਗੱਲ ਕਰਦਾ, ਕੀ ਪਤਾ ਦੋ ਤਿੰਨ ਦਿਨਾਂ ਦੇ ਵਿੱਚ ਆਪਾਂ ਬਾਹਰ ਹੀ ਕਢਾ ਲਈਏ, ਇੰਨੀ ਤਾਂ ਚੱਲਦੀ ਆ ਆਪਣੀ, ਹੋਰ ਕੀ ਹੈਗਾ।
ਹਾਂ, ਚਲ ਕਰ ਲਾ ਭਾਈ ਗੱਲ।
ਹਾਂ ਤੁਸੀਂ ਐਂ ਕਰੋ, ਤੁਸੀਂ ਜਾ ਕੇ ਅੰਦਰ ਆਰਾਮ ਕਰੋ, ਠੀਕ ਹੈ, ਤੇ ਉਹ ਮਨਿੰਦਰ ਚਾਹ ਬਣਾਈ ਜਾਂਦੀ ਹੋਈ, ਚਾਹ ਚੁ ਪੀਓ ਤੁਸੀਂ ਜਾ ਕੇ। ਤੇ ਮੈਂ ਕਹਿੰਦਾ ਸੀਗਾ ਬੇਬੇ, ਉਹ ਫੋਨ ਫਾਨ ਤਾਂ ਨਹੀਂ ਆਇਆ ਉਹਦੀ ਮਾਂ ਦਾ?
ਨਾ, ਹਾਲੇ ਤੱਕ ਤਾਂ ਕੋਈ ਫੋਨ ਨਹੀਂ ਆਇਆ, ਪਰ ਉਹ ਗੁੱਜੀਆਂ ਕਾਹਨੂੰ ਰਹਿੰਦੀਆਂ ਨੇ, ਤੂੰ ਦੇਖਦਾ ਜਾਈਂ ਕੁਛ ਨਾ ਕੁਛ ਤਾਂ ਉਹ ਕਰਨਗੀਆਂ, ਟਿਕ ਕੇ ਬੈਠਣ ਵਾਲੀ ਨਹੀਂ।
ਆਇਆ ਨਹੀਂ? ਤੇ ਕਿ ਆਪਾਂ ਵੀ ਨਹੀਂ ਬਹਿੰਦੇ, ਕਰ ਜਾਨਾ ਮੈਂ ਵਕੀਲ ਕੋਲੇ।
ਮੇਰੀ ਗੱਲ ਸੁਣ ਵੀ, ਇਹਨੂੰ ਸੰਧਾਰੇ ਨੂੰ ਇੱਥੇ ਬਿਠਾਉਣ ਦੀ ਕੀ ਲੋੜ ਹੈ? ਚੱਕ ਕੇ ਮੂੰਹ ਕਹਿ ਹੋ ਜਾ ਪਿਓ ਜੇਲ੍ਹ 'ਚ ਇੱਥੇ ਰਹੂ।
ਉਹ ਕੁਛ ਨਹੀਂ ਹੁੰਦਾ ਬੇਬੇ, ਰਹਿ ਲੈਂਦੇ ਚਾਰ ਪੰਜ ਦਿਨ, ਕੱਲੀ ਮਨਿੰਦਰ ਨੂੰ ਤੋਰਦੀ ਨਹੀਂ ਸੀ ਤਾਂ ਲੈ ਕੇ ਆਇਆ ਨਾਲ।
ਹੂੰ ਹਾਂ, ਤੋਰਦੀ ਨਹੀਂ ਸੀ।
ਤੈਨੂੰ ਕੀ ਪਤਾ ਮਨਿੰਦਰ ਮੈਨੂੰ ਕੀ ਕੁਛ ਬੋਲੀ ਆ ਉੱਥੇ, ਆਉਂਦੀ ਨਹੀਂ ਸੀ ਉਹ, ਮਸਾਂ ਲੈ ਕੇ ਆਇਆ ਇਹਨੂੰ, ਇਹਨੂੰ ਕਿਹਾ ਨਾਲ ਚੱਲ ਵੜ ਤਾਂ ਨਾਲ ਆਈ।
ਹੂੰ ਹਲੇ ਵੀ ਮਾਵਾਂ ਧੀਆਂ ਦੀਆਂ ਰੜਕਾਂ ਨਿਕਲੀਆਂ ਨਹੀਂ, ਦੇਖ ਲਾ। ਹੈ ਸ਼ਰਮ ਨਹੀਂ ਮੰਨਦੀ ਵੀ ਹਲੇ ਪਿਓ ਜੇਲ੍ਹ 'ਚ ਬੈਠਾ ਹੈ ਕਰਤੂਤਾਂ ਕਰਕੇ।
ਫਿਰ ਕੀ ਹੁੰਦਾ ਹੈ, ਆਪਾਂ ਥੋੜੀਆਂ ਕਰੀਆਂ ਨੇ ਇਹਨਾਂ ਨਾਲ, ਤਾਂ ਹੀ ਤਾਂ ਇਹ ਐਂ ਬੋਲਦੀਆਂ ਨੇ, ਇਹਨਾਂ ਦੇ ਮਨ ਦੇ ਵਿੱਚ ਨਾ ਆਪਣੇ ਪ੍ਰਤੀ ਖਾਰ ਭਰੀ ਹੋਈ ਹੈ।
ਵੇ ਤੂੰ ਕਿ ਆਪਣੇ ਸਿਰ ਐਵੇਂ ਬਰੋਂ ਲੈਣਾ ਹੈਗਾ? ਆਪਾਂ ਇਹੋ ਜਿਹਾ ਇਹਨਾਂ ਨਾਲ ਏਡਾ ਵੀ ਕੀ ਕਰਤਾ?
ਉਹ ਫਿਰ ਬੇਬੇ ਕੁਛ ਨਹੀਂ ਹੁੰਦਾ, ਮੇਰੀ ਗੱਲ ਸੁਣ ਲੈ, ਮਨਿੰਦਰ ਨੂੰ ਤੇ ਮਨਿੰਦਰ ਦੀ ਮਾਂ ਨੂੰ ਮੈਂ ਲੈ ਕੇ ਆਇਆ, ਤੇ ਤੂੰ ਇਹਨੂੰ ਜਾਣ ਨੂੰ ਨਹੀਂ ਕਹਿਣਾ ਜਿੰਨਾ ਚਿਰ ਮੈਂ ਨਹੀਂ ਕਹਿੰਦਾ, ਠੀਕ ਹੈ ਨਾ?
ਹਾਂ ਹਾਂ ਚੰਗਾ, ਨਹੀਂ ਕਹਿੰਦੀ।
ਹੋਰ ਕੀ ਹੈਗਾ, ਮੇਰੀ ਗੱਲ ਸੁਣ ਲੈ, ਘਰ ਦਾ ਕੰਮ ਕਾਰ ਕਰਨ ਨੂੰ ਕੋਈ ਨਹੀਂ ਹੈਗਾ, ਬਾਅਦ 'ਚ ਤੈਨੂੰ ਕੱਲੀ ਨੂੰ ਦੇਖ ਲੈ ਚੁੱਲ੍ਹੇ 'ਚ ਹੱਥ ਮਚਾਉਣੇ ਪੈਣਗੇ।
ਹਾਂ, ਕੰਮ ਤਾਂ ਇਹ ਕਰੀ ਖੜੀਆਂ ਨੇ ਘਰ ਦੇ ਨਾਲੇ ਕੁਛ ਹੋਰ। ਨਹੀਂ, ਮੇਰੀ ਗੱਲ ਸੁਣ ਲੈ, ਉੱਥੇ ਗਾਹਾਂ ਤੈਨੂੰ ਐਡੀਆਂ ਪੁਲਿਸਾਂ 'ਚ ਪਤੇ ਕਰਨ ਦੀ ਕੀ ਲੋੜ ਹੈ?
ਹਾਂ
ਕਿ ਸਾਰੇ ਪ੍ਰਸ਼ਾਸਨ ਨਾਲ ਗੱਲ ਕਰਦਾ ਨਾ, ਗਾਹਾਂ ਦੀ ਉਹ ਮੁੱਖ ਮੰਤਰੀ ਹੈ ਵੀ ਉਹਨੇ ਮੁੱਖ ਮੰਤਰੀ ਨੇ ਬਾਹਰ ਆਉਣਾ ਹੈਗਾ। ਹਾਂ
ਓਹੋ ਬਾਹਰ, ਹੁਣ ਮੇਰੀ ਗੱਲ ਸੁਣ, ਉਹਨੇ ਤਾਂ ਨਹੀਂ ਇਹੋ ਜਿਹਾ ਕੰਮ ਕਰਿਆ, ਉਹ ਤਾਂ ਆਪਾਂ ਨੂੰ ਵੀ ਪਤਾ ਹੈ, ਸਿਆਣਾ ਬਹਿਣਾ ਬੰਦਾ ਗਾ ਉਹ, ਹੈ ਇਹਦਾ ਕਿਸੇ ਨੇ ਤਾਂ ਉਹ ਤਾਂ ਲਾਈ ਹੈ, ਕੋਈ ਗੱਲ ਨਹੀਂ, ਲੱਗ ਜੂਗਾ ਪਤਾ, ਠੀਕ ਹੈ, ਪੁਲਿਸ ਆਪੇ ਪਤਾ ਕਰ ਲੂਗੀ ਕੀ ਚੀਜ਼ ਹੈ ਤੇ ਕੀ ਚੀਜ਼ ਨਹੀਂ, ਠੀਕ ਹੈ।
ਹਾਂ, ਤੈਨੂੰ ਕੀ ਪਤਾ ਹੈਗਾ ਗਾ? ਹਾਂ, ਕਰਿਆ ਕਿਉਂ ਨਹੀਂ ਇਹ ਜਿਹਾ ਕੰਮ ਉਸੇ ਨੇ ਕਰਿਆ ਹੋਊ।
ਐਂ ਵੀ ਪਤਾ ਲੱਗ ਜੂਗਾ, ਐਂ ਵੀ ਪਤਾ ਲੱਗ ਜੂਗਾ ਵੀ ਕਿਹਨੇ ਉਹਨਾਂ ਨੂੰ ਪੈਸੇ ਦਿੱਤੇ ਆ, ਕਿਹਨੇ ਉਹਨੂੰ ਫਸਾਇਆ, ਸਾਰਾ ਕੁਝ ਪਤਾ ਲੱਗ ਜੂਗਾ।
ਹੂੰ
ਪਰ ਗੱਲ ਕੀ ਹੈ ਵੀ ਜਿੰਨਾ ਚਿਰ ਇਹ ਇੱਥੇ ਬੈਠੀ ਹੈ, ਤੂੰ ਉਹਨੂੰ ਬੈਠੀ ਰਹਿੰਦੇ, ਜਾਣ ਨੂੰ ਨਹੀਂ ਕਹਿਣਾ, ਠੀਕ ਹੈ ਨਾ?
ਹੂੰ ਚੰਗਾ, ਪੜੋ ਇੱਥੇ ਮੈਨੂੰ ਰੋਡੀ ਲਾ ਦੇ ਹੁਣ।
ਹੋਰ ਕੀ ਹੈਗਾ, ਕੁਝ ਨਹੀਂ ਹੁੰਦਾ।
ਹੂੰ, ਕਿੱਥੇ ਨਹੀਂ ਹੁੰਦਾ ਸਿੱਧਰਾ।
ਚਾਹ ਪਾਣੀ ਪੀ ਲਿਆ ਕਰ, ਹੁਣ ਬਣਾ ਕੇ ਦੇਊਗੀ ਉਹ।
ਉਹ ਤਾਂ ਹੀ ਤਾਂ ਕਹਿੰਦੇ ਹੁੰਦੇ ਕਿ ਮਾੜਾ ਜੰਮੇ ਨਾ ਮਾੜਾ ਆਵੇ ਨਾ, ਬਿੱਜੂ ਕਿਸੇ ਥਾਂ ਦਾ।
ਹਲੋ ਜੀ, ਚਾਹ ਪੀ ਲਓ। ਮੈਂ ਤੁਹਾਨੂੰ ਐਂ ਕਹਿੰਦੀ ਸੀ, ਮਨਿੰਦਰ ਨਾਲ ਗੱਲ ਹੋਈ ਸੀ ਤੁਹਾਡੀ?
ਕਿਵੇਂ?
ਮੈਂ ਉਹਦੇ ਮਾਸੜ ਬਾਰੇ ਕੀ ਬਣਿਆ ਉਧਰ?
ਉਹ ਯਾਰ ਉੱਦਾਂ ਹੀ ਹੋਈ ਸੀ ਗੱਲ ਜਦੇ ਆਈ ਸੀ ਉਹ, ਉਦੋਂ ਬਾਅਦ ਤਾਂ ਗੱਲ ਹੀ ਨਹੀਂ ਹੋਈ।
ਅੱਛਾ,
ਵਕੀਲ ਨਾਲ ਕਰੀ ਸੀ ਗੱਲ ਮੈਂ।
ਤੇ ਵਕੀਲ ਕੀ ਕਹਿੰਦਾ?
ਉਹ ਕਹਿੰਦਾ ਕਰਦਾ ਮੈਂ ਕੋਈ ਹੱਲ ਹੈ, ਕਿਰਾਂ ਕਹਿੰਦਾ ਮੁਲਾਕਾਤ ਕਰਾ ਦਿੰਦਾ ਤੁਹਾਡੀ ਮੈਂ, ਜੇ ਕਹਿੰਦੇ ਆ ਤਾਂ। ਮਨਿੰਦਰ ਕਹਿੰਦੀ ਸੀ ਨਾ ਵੀ ਮੈਂ ਉਹ ਕਰਨਾ ਵੀ ਮਿਲ ਆਵਾਂਗੇ ਅਸੀਂ।
ਹੂੰ ਹੂੰ ਹਾਂ, ਕਹਿੰਦੀ ਤਾਂ ਸੀਗੀ ਮਨਿੰਦਰ, ਚੱਲ ਮਿਲਾ ਲਿਓ ਵਧੀਆ।
ਉਹ ਮਿਲਾ ਤਾਂ ਲਿਆਵਾਂਗੇ, ਗੱਲ ਤਾਂ ਐ ਵੀ ਚਾਚਾ ਉਹ ਵੀ ਕਰੇ, ਉਹ ਕਹਿੰਦਾ ਵੀ ਮੈਂ ਮਿਲਣਾ ਨਹੀਂ।
ਹਾਂ, ਚਾਚਾ ਤਾਂ ਹੁਣ ਵਿਚਾਰਾ ਬੇਸ਼ਰਮੀ ਜਿਹੀ ਹੋ ਕੇ ਕਿੱਥੇ ਮਿਲੂਗਾ ਹੁਣ। ਚੱਲ
ਚਲ ਕੋਈ ਨਹੀਂ, ਦੇਖਦੇ ਆ ਬਾਕੀ ਜਿਵੇਂ ਲੋਟ ਆਇਆ ਹੈ। ਕੀ ਆ, ਜੇ ਉਹ ਬੰਦਾ ਹਜੇ ਆਇਆ ਹੀ ਨਹੀਂ, ਬੁੜੀ ਉੱਥੇ ਪੇਸ਼ ਹੀ ਨਹੀਂ ਹੋਈ ਉਹ, ਜੇ ਉੱਥੇ ਪੇਸ਼ ਹੋਊਗੀ ਫੇਰ ਹੀ ਆ, ਨਹੀਂ ਐ ਨਹੀਂ ਪਤਾ ਜ਼ਮਾਨਤ ਹੀ।
ਮੈਂ ਤਾਂ ਕਹਿੰਦੀ ਪੇਸ਼ ਨਾ ਪੇਸ਼ ਨਾ ਹੀ ਹੋਵੇ।
ਉਹ ਯਾਰ ਹੁਣ ਜਦੋਂ ਅਗਲੇ ਨੇ ਕੇਸ ਕਰਿਆ ਪੇਸ਼ ਤਾਂ ਹੋਊਗਾ ਹੀ, ਕਿਸੇ ਨਾ ਕਿਸੇ ਹਿਸਾਬ ਨਾਲ ਤਾਂ ਗੱਲ ਰਾਹ ਪਾਉਣੀ ਪਊ।
ਹਜੇ ਤੱਕ ਮੂਹਰੇ ਤਾਂ ਆਈ ਨਹੀਂ ਜੀ।
ਉਹ ਯਾਰ ਹੁਣ ਪਤਾ ਨਹੀਂ ਕੀ ਹੋਈ ਜਾਂਦਾ ਕੀ ਨਹੀਂ ਹੁੰਦਾ।
ਇਹਦਾ ਤਾਂ ਕੋਈ ਹੱਲ ਨਹੀਂ ਹੁੰਦਾ ਹਜੇ ਤਾਂ। ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ, ਤੁਸੀਂ ਮਨਿੰਦਰ ਨਾਲ ਜਵਾਕ ਦੀ ਗੱਲ ਕਰ ਲੈਂਦੇ, ਆਪਾਂ ਕੁੜੀ ਲੈ ਆਉਂਦੇ।
ਉਹ ਯਾਰ ਤੇਰਾ ਦਿਮਾਗ ਤਾਂ ਠੀਕ ਆ, ਤੈਨੂੰ ਜਵਾਕਾਂ ਦੀ ਪਈ ਆ, ਉਹਨਾਂ ਦੇ ਵਿਚਾਰਿਆਂ ਦੇ ਕੀ ਭਾਣਾ ਹੋਇਆ ਖੜਾ ਘਰੇ ਯਾਰ।
ਉਹ ਤਾਂ ਹੁਣ ਜਿਹੜਾ ਕੁਝ ਹੋਈ ਜਾਂਦਾ ਜੀ, ਉਹ ਤਾਂ ਚੱਲੀ ਜਾਂਦਾ। ਨਾਲ ਜਦੋਂ ਲਾਡੀ ਨੇ ਕਹਿਤਾ, ਮਨਿੰਦਰ ਨੇ ਵੀ ਕਹਿ ਹੀ ਦਿੱਤਾ ਵੀ ਲੈ ਜਿਓ ਤੁਸੀਂ ਕੁੜੀ।
ਉਹ ਯਾਰ ਮਾੜੀ ਮੋਟੀ ਸ਼ਰਮ ਮੰਨਿਆ ਕਰ, ਗੱਲ ਕਰਦੀ ਠੀਕ ਆ। ਲੈ ਜਿਓ ਕੁੜੀ, ਕੁੜੀ ਤਾਂ ਲਈ ਆਵਾਂਗੇ, ਉਹ ਕਿਹੜਾ ਉੱਥੋਂ ਕਿਤੇ ਭੱਜੀ ਜਾਂਦੀ ਆ ਵੀ ਉਹ ਭੱਜੂਗੀ ਕਿਤੇ।
ਲੈ ਜੀ, ਪਰਸੋਂ ਤਾਂ ਮਨਿੰਦਰ ਕਹਿ ਕੇ ਗਈ ਆ।
ਉਹ ਕਹਿ ਕੇ ਤਾਂ ਮੈਨੂੰ ਵੀ ਪਤਾ ਗਈ ਆ, ਹੁਣ ਐ ਸੋਹਣੇ ਲੱਗਾਂਗੇ ਯਾਰ ਉਹਨਾਂ ਨੂੰ ਕਹਿੰਦੇ, ਉਹਨਾਂ ਦੇ ਤਾਂ ਕੀ ਕਸਮਾਨ ਪਿਆ ਪਿਆ, ਆਪਾਂ ਜਾ ਕੇ ਉੱਥੇ ਕਹਿ ਦੇ ਵੀ ਕੁੜੀ ਦੇ ਦਿਓ ਸਾਨੂੰ।
ਬਸ ਤੁਸੀਂ ਤਾਂ ਹੀ ਕਰਨਾ ਹੁੰਦਾ, ਜਦੋਂ ਮੈਂ ਕੁਛ ਨਾ ਕੁਛ ਕਹਿੰਦੀ ਆ ਨਾ, ਕੋਈ ਗੱਲ ਨਹੀਂ ਸੁਣਦੇ। ਉੱਥੇ ਆ ਕੇ ਅਸੀਂ ਉਹਨਾਂ ਦੇ ਘਰੇ ਨਹੀਂ ਗਏ, ਉੱਥੋਂ ਮੁੜ ਆਏ ਰਾਹ ਚੋਂ।
ਉਹ ਕੋਈ ਨਹੀਂ, ਸਹਿਜ ਮਤੇ ਨਾ ਹੁੰਦੇ ਹੁੰਦੇ ਆ ਕੰਮ ਇਹ। ਹੁਣ ਦੱਸ ਮੈਂ ਕਿੱਥੋਂ ਹਰਾ ਕਰਦੇ ਆ ਜਵਾਕ ਇੱਥੇ।
ਮੈਨੂੰ ਤਾਂ ਲੱਗਦਾ ਤੁਸੀਂ ਲੈ ਕੇ ਨਹੀਂ ਆਉਣਾ, ਤਾਂ ਹੀ ਤਾਂ ਉਹ ਟਾਲੇ ਮਟੋਲੇ ਕਰੀ ਜਾਂਦੇ ਹੋ।
ਉਹ ਯਾਰ ਲਿਆਉਣ ਨੂੰ ਮੈਨੂੰ ਕਿਹੜਾ ਦਪਿਆਰੀ ਆ ਉਹ, ਜਿੱਦੇ ਉਹਦੇ ਆਏ ਸੀ ਮੈਂ ਉਹਨਾਂ ਨੂੰ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਭਾਈ ਅਸੀਂ ਪਾਲਾਂਗੇ ਗੋਦ।
ਤੁਸੀਂ ਤਾਂ ਬਹੁਤ ਵਾਰ ਕਿਹਾ ਵੀ ਲੈ ਆਵਾਂਗੇ, ਪਰ ਲੈ ਕੇ ਤਾਂ ਨਹੀਂ ਆਉਂਦੇ। ਜੇ ਨਹੀਂ ਲਿਆਉਣਾ, ਮੈਨੂੰ ਜਵਾਬ ਦੇ ਦਿਓ ਸਿੱਧਾ ਸਿੱਧਾ ਵੀ ਨਹੀਂ ਲਿਆਉਂਦੇ, ਮੈਂ ਨਾ ਮਿੰਨਤਾਂ ਕਰੂੰਗੀ ਤੁਹਾਡੀਆਂ।
ਉਹ ਯਾਰ ਮਿੰਨਤਾਂ ਕਰਨ ਵਾਲੀ ਕਿਹੜੀ ਗੱਲ ਆ, ਉਹ ਜੇ ਤਾਂ ਕਿੱਧਰ ਫਿਰਦੇ ਆ, ਤੈਨੂੰ ਵਿੱਚ ਜਵਾਕਾਂ ਦੀ ਹੋਈ ਪਈ ਆ ਵੀ ਦਵਾ ਦਾ ਜਵਾਕ ਲਿਆ ਕੇ ਇੱਥੇ ਦੱਸ ਕੀ ਗੱਡਾ ਖੜਾ ਹੈਗਾ ਜਵਾਕਾਂ ਬਿਨਾਂ।
ਤੁਸੀਂ ਤਾਂ ਐਂ ਕਹਿੰਦੇ ਬਸ ਜਵਾਕ ਵੀ ਨਾ ਸਾਰੀ ਉਮਰ ਐਂ ਤੜਫਦੀ ਰਵਾਂ ਮੈਂ।
ਉਹ ਯਾਰ ਮੈਂ ਵੀ ਤਾਂ ਫਿਰਦਾ ਹੀ ਆ, ਕੋਈ ਗੱਲ ਤੈਂ ਹੁੰਦਾ ਗੱਲ ਦਾ ਕਿ ਐ ਹੁਣ ਵਿੱਚ ਵੀ ਡੂੰਡਾ ਚੱਕ ਲਈਏ ਜਵਾਕ ਦਾ, ਸੋਹਣੇ ਲੱਗਾਂਗੇ ਉੱਥੇ ਜਾਂਦੇ।
ਚੱਲ ਗੱਲ ਮੈਂ ਮੰਨਦੀ ਆ ਹੋਈ ਆ, ਆਹ ਗੱਲ ਤਾਂ ਹੁਣ ਹੋਈ ਆ, ਪਹਿਲਾਂ ਕਿਉਂ ਨਹੀਂ ਗਏ? ਪਹਿਲਾਂ ਕਿਹੜਾ ਬਾਗੇ ਤੁਸੀਂ ਜਦੋਂ ਲਾਡੀ ਘਰੇ ਆਇਆ ਸੀਗਾ?
ਉਹ ਕੋਈ ਗੱਲ ਨਹੀਂ, ਮਾੜਾ ਕੇਸ ਦਾ ਦੇਖ ਲਈਏ ਕੀ ਫੈਸਲਾ ਹੁੰਦਾ, ਮੈਂ ਉਹਦੀ ਝਾਕ ਕਰਦਾ ਸੀ।
ਬਸ ਉਧਰ ਹੀ ਉਲਝੇ ਰਹੋ, ਜ਼ਮੀਨਾਂ ਪਿੱਛੇ ਲੜੀ ਜਾਓ।
ਉਹ ਚੰਗਾ ਯਾਰ, ਤੇਰੇ ਨਾਲ ਤਾਂ ਐਵੇਂ ਬਹਿਸ ਕਰੀ ਮਾੜੀ ਆ,
ਚੱਲ ਚੰਗਾ, ਨਾ ਕਰੋ ਫਿਰ ਮੇਰੇ ਨਾਲ ਬਹਿਸ।
ਐਵੇਂ ਦਿਮਾਗ ਖਰਾਬ ਕਰ ਦਿੰਨੀ ਆ। ਹੈ ਲਿਆ ਦੇ ਇਹਨੂੰ ਜਵਾਕ, ਹੁਣ ਖੜੇ ਪੈਰ ਕਿੱਥੋਂ ਹਰਾ ਕਰਦਿਆਂ ਮੈਂ।
ਆ ਲਓ ਜੀ, ਚਾਹ ਪੀ ਲਓ, ਚਾਹ ਮੰਗਾਈ ਸੀ ਤੁਸੀਂ। ਤੁਹਾਨੂੰ ਬੁਲਾਈ ਜਾਂਦੀ ਆ।
ਹੂੰ।
ਆ ਚਾਹ ਪੀ ਲਓ, ਚਾਹ ਮੰਗਾਈ ਸੀ ਮੈਂ ਕਿਹਾ ਤੁਸੀਂ।
ਬਣ ਗਈ ਚਾਹ?
ਹਾਂ, ਚਾਹ ਤਾਂ ਬਣ ਗਿਆ। ਲਓ, ਇੱਕ ਗੱਲ ਕਰਨੀ ਸੀਗੀ ਤੁਹਾਡੇ ਨਾਲ।
ਹਾਂ।
ਮੈਨੂੰ ਐਂ ਦੱਸੋ, ਬੁਲਬੁਲ ਨੂੰ ਤਾਂ ਘਰੋਂ ਕੱਢਤਾ, ਅੱਛਾ ਉਦੋਂ ਬਾਅਦ ਉਹਨੂੰ ਉੱਥੇ ਹੀ ਛੱਡਤਾ ਉਸ ਗੱਲ ਨੂੰ?
ਘਰੋਂ ਕੱਢ ਤਾਂ ਦਿੱਤਾ ਮਨਿੰਦਰ, ਹੋਰ ਦੱਸ ਕੀ ਕਰਨਾ ਸੀਗਾ?
ਨਾ ਮੈਨੂੰ ਤਾਂ ਤਲਾਕ ਦੇਣ ਬਾਰੇ ਸੋਚੀ ਜਾਂਦੇ ਸੀ ਨਾ, ਉਹਨੇ ਇੰਨਾ ਕੁਛ ਕਰਤਾ, ਫਿਰ ਉਹਨੂੰ ਹੁਣ ਤਲਾਕ ਨਹੀਂ ਦੇਣਾ ਕਿ ਉਹ ਵਿੱਚ ਐਂ ਲੌਂਕੀ ਜਾਊਗੀ?
ਉਹ ਨਹੀਂ, ਤਲਾਕ ਤਾਂ ਦੇਵਾਂਗੇ, ਪਰ ਮੇਰੀ ਸੋਚਣੀ ਐ ਸੀਗੀ ਵੀ ਕੋਈ ਗੱਲ ਨਹੀਂ, ਉਹਨੂੰ ਐਂ ਲਮਕਾਵਾਂ ਵੀ ਕਿਸੇ ਪਾਸੇ ਵਿਆਹ ਨਾ ਕਰ ਸਕੇ, ਅੱਧ ਵਿਚਾਲੇ ਰੱਖਾਂ।
ਅੱਛਾ, ਅਗਲੀ ਨੇ ਕੱਲ ਨੂੰ ਫੇਰ ਕੋਈ ਨਾ ਕੋਈ ਆਪਣੇ ਤੇ ਇਲਜ਼ਾਮ ਲਾ ਕੇ ਕੋਈ ਕੇਸ ਕੂਸ ਪਾਤਾ, ਅੱਧ ਲੈ ਗਈ ਉਹਦੇ ਵਡਾ ਕੇ ਫੇਰ ਫਿਰ ਵੀ।
ਓਏ ਐਂ ਕਿਵੇਂ ਇਲਜ਼ਾਮ ਲੱਗ ਜਾਣਗੇ? ਐਵੇਂ ਕਮਲੀਆਂ ਗੱਲਾਂ ਕਰਦੀ ਹੁੰਨੀ ਆ, ਅੱਧ ਕਿਵੇਂ ਲੈ ਜੂਗੀ ਮੁੜਾ ਕੇ ਉਹ?
ਬੁੜੀਆਂ ਬੁੜੀਆਂ ਦੀ ਬਹੁਤ ਸੁਣਵਾਈ ਹੁੰਦੀ ਆ, ਕੁਛ ਵੀ ਕਹਿ ਸਕਦੀ ਆ ਉੱਥੇ, ਬਹੁਤ ਚਲਾਕ ਆ। ਹੁਣ ਤੱਕ ਵੀ ਤਾਂ ਇੱਥੇ ਬੈਠੀ ਰਹੀ ਆ, ਕਿੰਨੀਆਂ ਚਲਾਕੀਆਂ ਕਰਦੀ ਰਹੀ ਆ, ਕਦੇ ਫੜੀ ਗਈ ਆ? ਨਹੀਂ ਫੜੀ ਗਈ ਨਾ। ਉਹ ਉਹਦਾ ਦਿਮਾਗ ਨਾ ਬਹੁਤ ਸ਼ਾਤਰ ਆ, ਉਹ ਕੁਛ ਵੀ ਕਰ ਸਕਦੀ ਆ। ਤੁਸੀਂ ਹਜੇ ਵੀ ਨਾ ਕਮਲ ਨਾ ਮਾਰੋ, ਮੇਰੀ ਗੱਲ ਮੰਨੋ ਤਾਂ ਉਹਨੂੰ ਤਲਾਕ ਦੇ ਦਿਓ।
ਉਹ ਯਾਰ ਮੈਂ ਜਾਂਦਾ ਸੀਗਾ ਵਕੀਲ ਕੋਲੇ, ਮੈਨੂੰ ਬੇਬੇ ਨੇ ਰੋਕਤਾ। ਬੇਬੇ ਕਹਿੰਦੀ ਉਹਨੇ ਆਪਣੇ ਨਾਲ ਘੱਟ ਕਰੀ ਹੈ, ਠੀਕ ਹੈ, ਇੰਨਾ ਕੁਛ ਆਪਣੇ ਨਾਲ ਕਰ ਗਈ ਉਹ, ਤਾਂ ਕਰਕੇ ਮੈਂ ਤੈਨੂੰ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਉਹਨੂੰ ਲਮਕਣ ਦੇ ਅੱਧ ਵਿਚਾਲੇ।
ਹਟਦੀ ਉਹ ਹਜੇ ਵੀ ਨਹੀਂ ਹੈਗੀ, ਮੈਨੂੰ ਪਤਾ, ਹਜੇ ਵੀ ਉਹ ਕੁਛ ਨਾ ਕੁਛ ਤਾਂ ਕਰੂਗੀ।
ਹਾਂ,
ਇੰਨੇ ਪੋਲੇ ਪੈਰੀ ਤਾਂ ਉਹ ਆਪ ਨੂੰ ਖਹਿੜਾ ਛੱਡਦੀ ਨਹੀਂ ਹੈਗੀ।
ਉਹਨੂੰ ਫਿਰ ਮੇਰਾ ਵੀ ਚੰਗੀ ਤਰ੍ਹਾਂ ਪਤਾ, ਠੀਕ ਹੈ, ਵੀ ਮੇਰੀ ਕਿੱਥੇ ਤੱਕ ਚੱਲਦੀ ਹੈ, ਕਿੱਥੇ ਤੱਕ ਨਹੀਂ, ਤਾਂ ਕਰਕੇ ਉਹ ਐਡਾ ਸਟੈਪ ਕੋਈ ਨਹੀਂ ਚੱਕ ਸਕਦੀ।
ਅੱਛ ਅੱਛਾ, ਇਹ ਗੱਲ ਤਾਂ ਉਹਨੂੰ ਪਹਿਲਾਂ ਵੀ ਪਤਾ ਸੀ, ਆਹ ਸਟੈਪ ਤਾਂ ਉਹਨੇ ਫਿਰ ਚੱਕਤਾ ਸੀਗਾ।
ਓਏ ਉਹਨੂੰ ਕਿਹੜਾ ਐ ਪਤਾ ਸੀਗਾ ਫਿਰ ਵੀ ਮੈਂ ਦੇਖ ਲਿਆ? ਜੇ ਮੈਂ ਨਾ ਦੇਖਿਆ ਹੁੰਦਾ ਫਿਰ ਤਾਂ ਘੋਗਾ ਚੱਤ ਹੋ ਹੀ ਜਾਂਦਾ। ਬਸ ਤੂੰ ਐ ਸਮਝ ਵੀ ਮੈਨੂੰ ਪਤਾ ਲੱਗ ਗਿਆ, ਚੰਗੀ ਹੈ ਗੱਲ।
ਗੱਲ ਤਾਂ ਚੰਗੀ, ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝ ਰਹੇ? ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦੀ ਹਾਂ?
ਚਾਹੁੰਦੀ ਕੀ ਆ ਤੂੰ ਮੈਨੂੰ, ਤੂੰ ਦੱਸ।
ਮੈਂ ਤਾਂ ਇਹੀ ਚਾਹੁੰਦੀ ਵੀ ਤੁਸੀਂ ਉਹਨੂੰ ਤਲਾਕ ਦੇ ਦਿਓ ਬਸ।
ਕੋਈ ਗੱਲ ਨਹੀਂ, ਕਰਦਾ ਬੇਬੇ ਨਾਲ ਗੱਲ ਮੈਂ।
ਬੇਬੇ ਨਾਲ ਕੀ ਗੱਲ ਕਰਨੀ ਹੈ, ਤੁਹਾਡਾ ਆਪ ਦਾ ਫੈਸਲਾ, ਇਹ 'ਚ ਬੇਬੇ ਦਾ ਕੀ ਮਤਲਬ ਹੈ ਬੋਲਣ ਦਾ?
ਓਏ ਹਾਂ, ਬਸ ਫਿਰ ਤਲਾਕ ਹੀ, ਆਪਾਂ ਕਿਹੜਾ ਉਹਨੂੰ ਇੱਥੇ ਲੈ ਕੇ ਆਉਣਾ ਹੈ। ਚੱਲ ਕੋਈ ਗੱਲ ਨਹੀਂ, ਵਕੀਲ ਨਾਲ ਕਰਦਾ ਗੱਲ, ਤਲਾਕ ਦੇ ਪੇਪਰ ਰੈਡੀ ਕਰਾਉਣਾ ਤੇ ਤਲਾਕ ਲੈ ਲੈਂਦੇ ਆ।
ਨਾ ਮੁੜ ਕੇ ਉਹਨੇ ਕੀਤਾ ਨਹੀਂ ਫੋਨ, ਕੋਈ ਗੱਲ ਕੀਤੀ ਨਹੀਂ ਤੁਹਾਡੇ ਨਾਲ?
ਕਿਹੜੇ ਮੂੰਹ ਨਾਲ ਕਰਦੀ? ਇੱਕ ਦਿਨ ਆਇਆ ਸੀਗਾ ਫੋਨ ਮੈਨੂੰ, ਕਹਿੰਦੀ ਮੇਰੀ ਕੁੜੀ ਮੈਨੂੰ ਦੇ ਦੇ।
ਹੂੰ ਹੂੰ
ਮੈਂ ਕਿਹਾ ਕਿਉਂ, ਕੁੜੀ ਕਿਵੇਂ ਦੇ ਦਿਆਂ ਤੈਨੂੰ?
ਸਹੀ ਗੱਲ ਆ, ਕਿ ਜਦੋਂ ਜੰਮੀ ਸੀ ਉਹ ਤਾਂ ਮਨਿੰਦਰ ਕੋਲ ਸਿੱਟਤੀ ਸੀ, ਉਹ ਤਾਂ ਸਾਂਭੀ ਨਹੀਂ ਗਈ, ਕਹਿੰਦੀ ਮੈਨੂੰ ਕੁੜੀ ਤੋਂ ਨਫ਼ਰਤ ਆ।
ਹਾਂ,
ਅੱਛਾ, ਹੁਣ ਇਹਨੂੰ ਕੁੜੀ ਦਾ ਮੋਹ ਆਉਂਦਾ ਹੈ।
ਪਰ ਮੇਰੀ ਗੱਲ ਸੁਣ, ਕੁੜੀ ਕਿਹੜਾ ਉਹ ਮੇਰੀ ਹੈ, ਸੀਰੀ ਦੀ ਹੈ, ਤੇ ਕੁੜੀ ਦੇ ਦੇਣੇ ਉਹਨੂੰ।
ਨਹੀਂ, ਤੁਸੀਂ ਐਂ ਦੇਖੋ, ਮੈਂ ਫਿਰ ਵੀ ਉਹਨੂੰ ਆਪਦੀ ਧੀ ਵਾਂਗੂ ਪਾਲਿਆ, ਮੇਰਾ ਜੀ ਨਹੀਂ ਕਰਦਾ ਵੀ ਉਹਨੂੰ ਨਰਕ 'ਚ ਸਿੱਟਾਂ, ਇਹੋ ਜਿਹੀ ਕੋਲ ਸਿੱਟਾਂ।
ਹਾਂ,
ਕੀ ਉਹਨੂੰ ਸੰਸਕਾਰ ਦੇ ਦੂਗੀ, ਕੀ ਆਪਦੇ ਵਰਗੀ ਬਣਾ ਲੂਗੀ ਉਹਨੂੰ?
ਗੱਲ ਸੰਸਕਾਰਾਂ ਦੀ ਨਾ, ਜਦੋਂ ਆਪਣੇ ਘਰ ਦਾ ਖੂਨ ਹੀ ਨਹੀਂ, ਆਪਣੇ ਘਰ ਦਾ ਵਾਰਸ ਹੀ ਨਹੀਂ ਉਹ, ਫਿਰ ਆਪਾਂ ਕੀ ਕਰਾਉਣਾ ਉਹ ਤੋਂ?
ਅੱਛਾ, ਤੇ ਨਾ ਜਿਹੜਾ ਆਪਦਾ ਖੂਨ ਸੀ ਉਹਨੂੰ ਕਿੰਨਾ ਕੁ ਤੁਸੀਂ ਚੰਗਾ ਸਮਝਦੇ ਸੀਗੇ, ਨਾਲੇ ਮੈਂ ਤਾਂ ਐਂ ਕਹਿਨੀ ਆ ਵੀ ਕੁੜੀ ਦਾ ਕੀ ਕਸੂਰ ਆ ਇਹਦੇ 'ਚ, ਧੀ ਦਾ ਧਾਣਾ, ਕੀ ਪਤਾ ਇਹਦੇ ਕਰਮਾਂ ਦਾ ਹੀ ਖਾਂਦੇ ਹੋਗੇ ਆਪਾਂ ਵੀ। ਰਹਿਣ ਦੇ, ਆਪਾਂ ਕੁੜੀ ਆਪਦੇ ਕੋਲ ਰੱਖਾਂਗੇ, ਆਪਾਂ ਹੀ ਪਾਲਾਂਗੇ।
ਉਹ ਮਨਿੰਦਰ, ਤੂੰ ਸਮਝਦੀ ਕਿਉਂ ਨਹੀਂ ਗੱਲ ਨੂੰ? ਜ- ਜਿਹੜੀ ਗੱਲ ਤੈਨੂੰ ਮੈਂ ਕਹੀ ਨਾ, ਉਸ ਗੱਲ ਨੂੰ ਸਮਝ ਕਿ ਉਹ ਆਪਣੇ ਘਰ ਦੇ ਵਿੱਚ ਕੁਝ ਹੈ ਹੀ ਨਹੀਂ।
ਐ ਸਮਝ ਲਓ ਵੀ ਜਿੱਥੇ ਤਿੰਨ ਧੀਆਂ ਸੀ, ਇੱਕ ਹੋਰ ਦੇਤੀ ਰੱਬ ਨੇ, ਫਿਰ ਕੀ ਹੁੰਦਾ? ਜਦੋਂ ਤੁਹਾਨੂੰ ਨਹੀਂ ਵੀ ਪਤਾ ਸੀਗਾ ਵੀ ਇਹ ਜਦੋਂ ਜਦੋਂ ਤੁਹਾਨੂੰ ਐ ਲੱਗਦਾ ਸੀ ਇਹ ਮੇਰੀ ਆਪਦੀ ਕੁੜੀ, ਉਦੋਂ ਵੀ ਤਾਂ ਪਾਲਦੇ ਸੀ ਉਹਨੂੰ।
ਪਰ ਹੁਣ ਤਾਂ ਮੈਨੂੰ ਪਤਾ ਲੱਗ ਗਿਆ ਨਾ, ਹੁਣ ਤਾਂ ਮੇਰੀ ਅੱਖਾਂ ਦੇ ਸਾਹਮਣੇ ਆ ਗਿਆ ਨਾ, ਹੁਣ ਕਿਵੇਂ ਰੱਖ ਲਾਂ ਉਹਨੂੰ? ਨਾ ਮੈਂ ਉਹਨੂੰ ਸਮਝ ਸਕਦਾ ਸਾਰੀ ਜ਼ਿੰਦਗੀ।
ਚਲੋ ਕੋਈ ਗੱਲ ਨਹੀਂ, ਪਰ ਮੈਂ ਮੇਰਾ ਮਨ ਨਹੀਂ ਮੰਨਦਾ ਹੈਗਾ ਵੀ ਉਹਨੂੰ ਬੁਲਬੁਲ ਦੇ ਹੱਥ ਦੇਵਾਂ, ਕੁੜੀ ਮੈਂ ਪਾਲੀ ਆ। ਠੀਕ ਹੈ ਨਾ?
ਚੱਲ ਠੀਕ ਹੈ ਫਿਰ ਤੂੰ ਪਾਲ ਲਈ ਕੁੜੀ ਨੂੰ।
ਫਿਰ ਮੈਂ ਤਾਂ ਪਾਲੂੰਗੀ ਹੁਣ, ਬਸ ਉਹਨੂੰ ਨਹੀਂ ਕੁੜੀ ਦੇਣੀ।
ਚੱਲ ਕੋਈ ਗੱਲ ਨਹੀਂ, ਕਰਦਾ ਮੈਂ ਗੱਲ ਵਕੀਲ ਨਾਲ, ਤਲਾਕ ਦੀ ਗੱਲ ਕਰ ਦਾਂਗਾ।
ਬਸ ਠੀਕ ਹੈ, ਤੁਸੀਂ ਤਲਾਕ ਦੀ ਗੱਲ ਕਰੋ, ਉਹਨੂੰ ਛੇਤੀ ਤੋਂ ਛੇਤੀ ਤਲਾਕ ਦਿਓ ਤੇ ਆਪਦੀ ਜ਼ਿੰਦਗੀ ਚੋਂ ਕੱਢੋ ਉਹਨੂੰ, ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿਣਾ ਚਾਹੀਦਾ।
ਕੋਈ ਗੱਲ ਨਹੀਂ, ਨਾਲੇ ਮੈਂ ਵਕੀਲ ਨਾਲ ਗੱਲ ਕੀਤੀ ਸੀ ਡੈਡੀ ਜੀ ਬਾਰੇ, ਉਹ ਕਹਿੰਦੇ ਇੱਕ ਅੱਧੇ ਦਿਨ ਚ ਮੁਲਾਕਾਤ ਕਰਾ ਦਿਆਂਗੇ, ਤੂੰ ਨਾਲ ਚੱਲ ਬਣੀ ਮੇਰੇ, ਨਹੀਂ ਮੰਮੀ ਨੂੰ ਭੇਜ ਦੇ।
ਹੂੰ ਨਾ ਮੰਮੀ ਜਾਣਗੇ, ਮੰਮੀ ਬਾਹਲਾ ਕਰੀ ਜਾਂਦੇ ਆ, ਨਾਲ ਟੈਨਸ਼ਨ ਲਈ ਬੈਠੇ ਆ। ਉਹ ਕਹਿੰਦੇ ਇੱਕ ਵਾਰੀ ਗੱਲ ਹੋ ਜੇ। ਹੁਣ ਤਾਂ ਅਸੀਂ ਕਾਲੇ ਵੀਰੇ ਨੂੰ ਵੀ ਕਿਹਾ ਸੀਗਾ।
ਕੀ ਕਹਿੰਦਾ ਕੱਲ?
ਕਾਲਾ ਵੀਰਾ ਆਇਆ ਸੀਗਾ, ਉਹਦੇ ਨਾਲ ਗੱਲ ਹੋਈ ਸੀਗੀ ਇੱਥੇ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਭਾਬੀ ਮੇਰੀ ਗੱਲ ਹੋਈ ਆ ਵਕੀਲ ਨਾਲ, ਕਹਿੰਦਾ ਵੀ ਮਿਲਾਉਣ ਨੂੰ।
ਹਾਂ, ਤੈਨੂੰ ਕਿਸੇ ਨੂੰ ਕੁਛ ਕਹਿਣ ਦੀ ਲੋੜ ਨਹੀਂ, ਜਦੋਂ ਮੈਂ ਬੈਠਾ ਨਾ। ਤੂੰ ਸ਼ਰੀਕਾਂ ਕੋਲੇ ਕਿਉਂ ਗੱਲ ਕਰਦੀ ਐ?
ਜਦੋਂ ਤੁਸੀਂ ਸ਼ਰੀਕ, ਅੱਛਾ ਉਹ ਤਾਂ ਆਪਣਾ ਇੰਨਾ ਕਰਦੇ ਆ, ਜਦੋਂ ਤੁਸੀਂ ਸਾਨੂੰ ਘਰੋਂ ਕੱਢਤਾ ਸੀਗਾ ਉਦੋਂ ਤਾਂ ਉਹਨਾਂ ਨੇ ਸਾਥ ਦਿੱਤਾ ਸੀ ਨਾ, ਉਹੀ ਖੜੇ ਸੀਗੇ ਸਾਡੇ ਨਾਲ।
ਚੱਲ ਫਿਰ ਹੁਣ ਤਾਂ ਤੇਰੇ ਨਾਲ ਮੈਂ ਖੜਾ ਨਾ, ਹੁਣ ਤਾਂ ਮੈਨੂੰ ਦੱਸ ਸਕਦੀ ਐ ਵੀ ਤੈਨੂੰ ਕੀ ਦੁੱਖ ਆ।
ਹੁਣ ਤਾਂ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ ਵੀ ਕੀ ਦੁੱਖ ਆ ਕੀ ਨਹੀਂ।
ਬਸ ਫਿਰ ਮੈਂ ਕਹੀ ਤਾਂ ਜਾਣਾ ਵੀ ਇੱਕ ਅੱਧੇ ਦਿਨ ਚ ਮੁਲਾਕਾਤ ਕਰਾ ਲਿਆਉਂਗਾ, ਕਿਸੇ ਕੋਲੇ ਕੋਈ ਗੱਲ ਕਰਨ ਦੀ ਲੋੜ ਨਹੀਂ ਜਦੋਂ ਮੈਂ ਖੜਾ।
ਮੈਂ ਤਾਂ ਵੈਸੇ ਗੱਲ ਕੀਤੀ ਵੀ ਪਹਿਲਾਂ ਗੱਲ ਕੀਤੀ ਸੀਗੀ ਵੀਰੇ ਕੋਲ, ਉਹਨੇ ਵਕੀਲ ਕੀਤਾ ਹੋਇਆ, ਠੀਕ ਹੈ ਨਾ, ਉਹਨੇ ਗੱਲ ਕਰਾਈ ਸੀ, ਕਹਿੰਦਾ ਵੀਰਵਾਰ ਨੂੰ ਮੁਲਾਕਾਤ ਕਰਾ ਦਾਂਗੇ, ਪਰ ਡੈਡੀ ਆਪ ਹੀ ਨਹੀਂ ਮਿਲਣਾ ਚਾਹੁੰਦੇ।
ਹਾਂ, ਕਿਉਂ?
ਡੈਡੀ ਕਹਿੰਦੇ ਮੇਰੇ ਤੋਂ ਝੱਲਿਆ ਨਹੀਂ ਜਾਣਾ, ਕਹਿੰਦਾ ਵੀ ਲੋਕਾਂ ਨੇ ਐਡੇ ਐਡੇ ਗੰਦੇ ਇਲਜ਼ਾਮ ਲਾਤੇ ਮੇਰੇ ਤੇ, ਵੀ ਕਿਹੜੇ ਮੂੰਹ ਲੈ ਕੇ ਜਾਊਂਗਾ ਧੀ।
ਉਹ ਫਿਰ ਉਹਨਾਂ ਨੇ ਕਿਹੜਾ ਕੁਛ ਕੀਤਾਗਾ? ਚੱਲ ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਪਹਿਲੀ ਮੁਲਾਕਾਤ ਮੈਂ ਆਪ ਜਾ ਕੇ ਕਰ ਆਉਂਗਾ, ਮੈਂ ਗੱਲਬਾਤ ਪੁੱਛਦਾ ਕੀ ਸਿਸਟਮ ਹੈ ਕੀ ਨਹੀਂ, ਉਦੋਂ ਬਾਅਦ ਤੁਹਾਨੂੰ ਮੈਂ ਦੱਸੂ ਕੀ ਗੱਲ ਹੋਈ ਆ ਹੋਈ ਨਹੀਂ, ਠੀਕ ਹੈ ਨਾ?
ਠੀਕ ਹੈ,
ਹਾਂ, ਬਾਪੂ ਜੀ ਨੂੰ ਸਮਝਾ ਦੂੰਗਾ ਮੈਂ ਆਪੇ।
ਚਲੋ ਠੀਕ ਆ, ਤੁਸੀਂ ਕਰ ਲਓ ਗੱਲ ਫਿਰ।
ਹਾਂ, ਐਂ ਕਰ, ਤੂੰ ਮਾੜਾ ਜਿਹਾ ਨਾ ਮੰਮੀ ਜੀ ਦੇ ਨਾਲ ਨਾਲ ਰਹੀਂ, ਬੇਬੇ ਦਾ ਨਹੀਂ ਪਤਾ ਕੁਛ ਬੋਲਦੇ ਉਹਨੂੰ।
ਕੋਈ ਨਾ। ਸੱਚ ਇੱਕ ਐਂ ਕਹਿੰਦੀ ਸੀ, ਗੱਲ ਹੋਰ ਤੁਹਾਡੇ ਨਾਲ ਕਰਨੀ ਸੀ, ਵੀ ਕਾਲੇ ਕੇ ਐਂ ਕਹਿੰਦੀ ਸੀ ਕਿ ਵੀ ਇੱਕ ਕੁੜੀ ਗੋਦ ਦੇ ਦਿਓ ਸਾਨੂੰ, ਵੀ ਆਪਾਂ ਪਹਿਲਾਂ ਉਹਨੂੰ ਹਾਮੀ ਭਰੀ ਸੀਗੀ, ਫਿਰ ਕੀ ਹੁੰਦਾ, ਉਹਨਾਂ ਦੇ ਵਿੱਚ ਵਿਚਾਰਿਆਂ ਦੇ ਜਵਾਕ ਨਹੀਂ ਹੈਗਾ, ਤੇ ਜੇ ਇੱਕ ਕੁੜੀ ਉਹ ਆਪਾਂ ਉਹਨਾਂ ਨੂੰ ਦੇ ਦਾਂਗੇ ਤਾਂ ਵਿਚਾਰੇ ਚਲੋ ਉਹਨਾਂ ਦੀ ਗੋਦ ਹਰੀ ਹੋ ਜੂਗੀ।
ਹਾਂ, ਚੱਲ ਕੋਈ ਗੱਲ ਨਹੀਂ, ਸੋਚਦੇ ਆ ਇਸ ਗੱਲ ਬਾਰੇ ਵੀ। ਹੁਣ ਜਾ ਕੇ ਤਾਂ ਆਇਆ ਸੀਗਾ ਮੈਂ, ਕਹਿ ਕੇ ਤਾਂ ਆਇਆ ਸੀ ਉਹਨੂੰ।
ਹੂੰ
ਕੇਸ ਦੀ ਗੱਲ ਕਰੀ ਉਹਨਾਂ ਨਾਲ?
ਉਹ ਮੈਨੂੰ ਨਹੀਂ ਪਤਾ।
ਕਿਉਂ ਪਤਾ ਨਹੀਂ ਦਾ ਕੀ ਮਤਲਬ ਆ? ਉਹਦੇ ਜਾ ਕੇ ਤਾਂ ਆਇਆ ਸੀਗਾ ਮੈਂ ਤੇਰੇ ਨਾਲ ਕਾਲੇ ਕੋਲੇ, ਉਦੋਂ ਉਹਨਾਂ ਨਾਲ ਗੱਲਬਾਤ ਕਰੀ ਸੀ, ਹਰਪ੍ਰੀਤ ਕਹਿੰਦੀ ਤਾਂ ਸੀਗੀ ਵੀ ਅਸੀਂ ਲੈ ਲਾਂਗੇ ਕੇਸ ਵਾਪਸ।
ਚੱਲ ਤੁਸੀਂ ਕਰ ਲਿਓ ਫਿਰ ਗੱਲ, ਵਿਚਾਰੇ ਉਹ ਤਾਂ ਮਿੰਨਤਾਂ ਕਰੀ ਜਾਂਦੇ ਕਿੰਨੇ ਟਾਈਮ ਦੀਆਂ ਵੀ ਕੁੜੀ ਹੁਣ ਸਾਨੂੰ ਗੋਦ ਪਾ ਦਿਓ ਤੁਸੀਂ।
ਚੱਲ ਦੇਖ ਲੈ ਤੂੰ, ਉਹ ਤਾਂ ਤੇਰੀ ਮਰਜ਼ੀ ਹੈ, ਆਪਦੇ ਜਿਗਰ ਦਾ ਟੋਟਾ ਜੇ ਤੂੰ ਵੱਢ ਕੇ ਦੇ ਦੇਂਗੀ ਤਾਂ ਦੇਖ ਲੈ, ਮੈਂ ਤਾਂ ਕੁਛ ਨਹੀਂ ਕਹਿੰਦਾ ਉਸ ਗੱਲ 'ਚ।
ਜਵਾਕ ਦੇਣਾ ਤਾਂ ਔਖਾ ਹੀ ਆ, ਪਰ ਫਿਰ ਵੀ ਉਹਨਾਂ ਨੇ ਬਥੇਰਾ ਕੁਛ ਕੀਤਾ ਆਪਣੇ ਲਈ, ਮੈਨੂੰ ਪਤਾ ਉਹ ਕੁੜੀ ਨੂੰ ਵਧੀਆ ਪਾਲਣਗੇ ਤੇ ਵਧੀਆ ਸਮਝਣਗੇ, ਮੇਰੇ ਨਾਲ ਵੱਧ ਹੀ ਪਿਆਰ ਕਰੂਗੀ ਹਰਪ੍ਰੀਤ ਉਹਨੂੰ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਇੰਨਾ ਤਾਂ ਸੱਤ ਬਗਾਨਾ ਨਹੀਂ ਭੈਣ ਜੀ ਕਰਦਾ ਹੁੰਦਾ ਜਿੰਨਾ ਬੁਲਬੁਲ ਨੇ ਤੁਹਾਡੇ ਨਾਲ ਕੀਤਾ ਹੈ। ਦੱਸ ਉਹਨੂੰ ਚਾਹੀਦਾ ਕੀ ਸੀਗਾ ਜਿਹੜਾ ਜ਼ਹਿਰ ਪਾਉਣ ਲੱਗੀ ਸੀ ਉਹ?
ਉਹੀ ਤਾਂ ਹੈ। ਬਸ ਫਿਰ ਤੈਨੂੰ ਪਤਾ ਹੀ ਹੈ, ਜਿਹੜੇ ਬੰਦੇ ਦੀਆਂ ਕਰਤੂਤਾਂ ਹੀ ਇਹ ਹੁਣ, ਉਹ ਤੋਂ ਕੋਈ ਭਲੀ ਤਾਂ ਗੁਜ਼ਾਰੀ ਨਹੀਂ ਜਾਂਦੀ। ਆਹੀ ਕੁਛ ਹੀ ਕਰਨਾ ਸੀ ਉਹਨੇ। ਹਾਲ ਤਾਂ ਸ਼ੁਕਰ ਹੈ ਵੀ ਪਤਾ ਲੱਗ ਗਿਆ।
ਹੂੰ ਵਧੀਆ ਹੋਇਆ ਪਤਾ ਲੱਗ ਗਿਆ। ਨਾਲੇ ਇੱਕ ਗੱਲ ਹੋਰ, ਜੇ ਉਸ ਗੱਲ ਦਾ ਪਤਾ ਲੱਗ ਜਾਂਦਾ ਫੇਰ ਤੁਹਾਡਾ ਜਮੀ ਨੱਕ ਵੱਢਿਆ ਜਾਣਾ ਸੀ ਪਿੰਡ 'ਚ।
ਉਸ ਗੱਲ ਦਾ? ਕਿਹੜੀ ਗੱਲ?
ਤੁਹਾਨੂੰ ਪਤਾ ਨਹੀਂ ਹੈਗਾ?
ਨਾ।
ਮਨਿੰਦਰ ਦੇ ਪਿਓ ਦੇ ਫੋਨ ਦੇ ਵਿੱਚ ਸੀ ਉਹ ਵੀਡੀਓ।
ਵੀਡੀਓ?
ਹਾਂ, ਤੇ ਮਨਿੰਦਰ ਨੇ ਮੈਨੂੰ ਦਿਖਾਈ ਸੀ ਉਹ ਵੀਡੀਓ।
ਕਾਦੀ ਵੀਡੀਓ?
ਤੁਹਾਨੂੰ ਪਤਾ ਨਹੀਂ ਹੈਗਾ ਜਮੀ?
ਨਾ, ਕੀ ਸੀ ਇਹ ਜੀ ਵੀਡੀਓ ਚ?
ਬਸ ਆਕਾਸ਼ ਨੂੰ ਹੀ ਪੁੱਛ ਲਿਓ ਤੁਸੀਂ ਵੀ ਕੀ ਸੀ ਉਹ ਵੀਡੀਓ 'ਚ।
ਲੈ, ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਲੱਗਦੀ। ਤੁਹਾਨੂੰ ਵੀਡੀਓ ਦਿਖਾਤੀਆਂ, ਸਾਰੀਆਂ ਗੱਲਾਂ ਕਰ ਲਈਆਂ, ਮੈਥੋਂ ਇਹਨਾਂ ਨੇ ਵੀ ਓਲੇ ਰੱਖ ਲਏ। ਹੁਣ ਤਾਂ ਮੈਂ ਪੁੱਛਦੀ ਆ। ਬੇ ਮੁੰਡਿਆ, ਬੇਕਾਸ਼, ਉਰੇ ਆ।
ਕੀ ਹੋ ਗਿਆ ਬੇਬੇ, ਕਿਉਂ ਰੌਲਾ ਪਾਇਆ?
ਲੈ ਰੌਲਾ ਪਾਵਾਂ ਨਾ ਮੈਂ।
ਹੈਂ,
ਇੱਧਰ ਆ, ਮੇਰੀ ਗੱਲ ਸੁਣ। ਹਾਂ, ਤੇਰੀ ਸੱਸ ਕੀ ਕਹੀ ਜਾਂਦੀ ਹੈ? ਕਹਿੰਦੀ ਹੈ ਕਿ ਵੀਡੀਓ ਜੇ ਤੁਸੀਂ ਦੇਖ ਲੈਂਦੇ ਤਾਂ ਤੁਹਾਡਾ ਪਿੰਡ 'ਚ ਨਿਕਲਣਾ ਔਖਾ ਹੋ ਜਾਂਦਾ।
ਕੀ ਹੋ ਗਿਆ?
ਕਿਹੜੀ ਵੀਡੀਓ ਦੀਆਂ ਗੱਲਾਂ ਕਰਦੀ ਹੈ ਤੂੰ? ਮੈਥੋਂ ਲੁਕੋ ਕੇ ਰੱਖੀ ਹੈ।
ਕੁਛ ਨਹੀਂ ਬੇਬੇ, ਉਹ ਤਾਂ
ਦੱਸ ਦੇ ਪੁੱਤ, ਦੱਸ ਦੇ।
ਕੀ ਦੱਸਾਂ ਬੇਬੇ ਤੈਨੂੰ, ਹੈ?
ਲੈ ਇਹਨਾਂ ਨੂੰ ਦੱਸ ਤਾਂ, ਮੇਰੇ ਬਾਰੇ ਕੀ ਦੱਸਾਂ?
ਉਹ ਇਹਨਾਂ ਨੂੰ ਕੀ ਦੱਸਤਾ, ਇਹਨਾਂ ਨੇ ਤਾਂ ਸਗੋਂ ਮੈਨੂੰ ਆਪ ਦੱਸਿਆ। ਉਹਦੇ ਜਿੱਦਾਂ ਮੈਂ ਮਨਿੰਦਰ ਨੂੰ ਲੈਣ ਗਿਆ,
ਹਾਂ,
ਮਨਿੰਦਰ ਦੇ ਡੈਡੀ ਨੇ ਵੀਡੀਓ ਬਣਾ ਰੱਖੀ ਸੀਗੀ ਸੀਰੀ ਦੀ। ਉਹਨੇ ਪਤਾ ਨਹੀਂ ਸੀਰੀ ਦੀ ਪੈਰਵਾਈ ਕੀਤੀ ਆ, ਪਤਾ ਨਹੀਂ ਕਿਵੇਂ ਜਾ ਕੇ ਸੀਰੀ ਦਾ ਪਤਾ ਕੀਤਾ, ਠੀਕ ਹੈ। ਉਸ ਤੋਂ ਬਾਅਦ ਜਦੋਂ ਸੀਰੀ ਦੀ ਕੁੱਟਮਾਰ ਕਰੀ, ਸੀਰੀ ਸਾਰਾ ਕੁਝ ਮੰਨਿਆ ਉਹਦੇ ਕੋਲੇ ਵੀ ਬੁਲਬੁਲ ਨਾਲ ਮੇਰੀ ਸੱਤ ਅੱਠ ਸਾਲਾਂ ਤੋਂ ਗੱਲਬਾਤ ਹੈ।
ਬੂ ਮੈਂ ਮਰ ਜਾ।
ਤੇ ਉਹ ਸਾਰਾ ਕੁਝ ਆਪਣਾ ਇੱਥੇ ਆ ਪ੍ਰਾਪਰਟੀ ਤੇ ਆਹ ਕੀ ਕਹਿੰਦੇ ਆ, ਹੱਕ ਅਜਮਾਉਣ ਵਾਸਤੇ ਆਏ ਸੀਗੇ ਵੀ ਸਾਰਾ ਕੁਝ ਅਸੀਂ ਖੋਹ ਕੇ ਲੈ ਜਾਂਗੇ। ਹਾਂ,
ਅੱਛਾ, ਇਹ ਚਾਲ ਸੀ ਉਹਨਾਂ ਦੀ।
ਤੇ ਜਿਹੜਾ ਵਾਰਸ ਸੀ ਘਰ ਤੋਂ ਗਾਇਬ ਕਰਿਆ ਸੀਗਾ ਆਪਣਾ, ਤੇ ਆਪਾਂ ਮਨਿੰਦਰ ਨੂੰ ਸਮਝ ਹੀ ਗਏ, ਤੇ ਉਹ ਵੀ ਉਹਨਾਂ ਨੇ ਕਰਿਆ ਸੀਗਾ।
ਬੂ ਮੈਂ ਮਰ ਜਾ, ਤਾਂ ਹੀ ਆਪਾਂ ਨੂੰ ਜ਼ਹਿਰ ਪਾਉਂਦੀ ਸੀ ਵੀ ਇਹਨਾਂ ਨੂੰ ਖਤਮ ਕਰ ਦਿਆਂ।
ਤੇ ਹੋਰ ਕੀ ਬੇਬੇ,
ਐਡਾ ਵੱਡਾ ਲੁਕੋ।
ਆ ਲੈ ਦੇਖ ਲੈ ਵੀਡੀਓ। ਉਹ ਤਾਂ ਬਸ ਆਹ ਟੰਬਿਆਂ ਤੋਂ ਡਰਦਾ ਹੋਇਆ ਸਾਰਾ ਕੁਝ ਬੋਲ ਗਿਆ।
ਹਾਏ ਮੈਂ ਮਰ ਜਾ। ਬੂਆ ਆਪਾਂ ਨੂੰ ਕਿੱਡੇ ਓਲੇ 'ਚ ਰੱਖਿਆ ਹੈ, ਬਹਿ ਜਾਣਾ ਸੀਰੀ। ਲੈ ਦੇਖ ਲੈ, ਸੀਰੀ ਕਾਹਦਾ ਸੀ? ਇਹ ਤਾਂ ਆਪਣਾ ਦੁਸ਼ਮਣ ਹੀ ਸੀ ਫਿਰ ਘਰੇ ਬੈਠਾ।
ਦੁਸ਼ਮਣ ਕਾਹਨੂੰ ਸੀ ਬੇਬੇ, ਠੀਕ ਹੈ, ਬੁਲਬੁਲ ਦਾ ਯਾਰ ਸੀ, ਬੁਲਬੁਲ ਨੇ ਸੱਦਿਆ ਸੀ ਕਿਸੇ ਹਿਸਾਬ ਨਾਲ ਆਪਾਂ ਨੂੰ ਮਾਰਨ ਵਾਸਤੇ।
ਜਦੋਂ ਮਨਿੰਦਰ ਦੇ ਪਿਓ ਨੂੰ ਪਤਾ ਲੱਗਿਆ ਸੀ ਨਾ ਵੀ ਇਹ ਸਾਰਾ ਕੁਝ ਸੀਰੀ ਨੇ ਕੀਤਾਗਾ, ਮੈਂ ਕਿਹਾ ਸੀ ਵੀ ਦੱਸ ਦੋ, ਪਰ ਉਹਨਾਂ ਨੇ ਕਿਹਾ ਵੀ ਤੁਸੀਂ ਨੇ ਯਕੀਨ ਹੀ ਨਹੀਂ ਕਰਨਾ। ਮੈਂ ਫੇਰ ਚੁੱਪ ਹੋ ਗਈ। ਗੱਲ ਵੀ ਸਹੀ ਸੀ ਉਦੋਂ ਭੈਣ ਜੀ, ਤੁਸੀਂ ਸਾਡੇ ਤੇ ਯਕੀਨ ਹੀ ਨਹੀਂ ਕਰਦੇ ਸੀ ਜੇ ਅਸੀਂ ਤੁਹਾਨੂੰ ਦੱਸ ਦਿੰਦੇ।
ਮੈਨੂੰ ਤਾਂ ਇਹ ਸੀ ਵੀ ਐਡੀ ਗਿਰੀ ਹੋਈ ਹੋ ਸਕਦੀ ਆ ਉਹ, ਸਾਡੀ ਤਾਂ ਇੱਥੇ ਤੱਕ ਸੋਚ ਹੀ ਨਹੀਂ ਗਈ ਜਿਹੜੇ ਕਾਰੇ ਉਹਨੇ ਕਰਤੇ।
ਬੇਬੇ, ਮੈਂ ਤੈਨੂੰ ਇੱਕ ਗੱਲ ਕਹਿਣਾ, ਪਹਿਲਾਂ ਤਾਂ ਤੂੰ ਮੈਨੂੰ ਰੋਕੀ ਗਈ ਵੀ ਇਹਨੂੰ ਤਲਾਕ ਨਹੀਂ ਦੇਣਾ, ਪਰ ਹੁਣ ਮੈਂ ਉਹਨੂੰ ਤਲਾਕ ਦੇ ਕੇ ਰਹੂੰਗਾ।
ਮੇਰੀਆਂ ਅੱਖਾਂ ਦੇ ਸਾਹਮਣੇ ਆ ਜੇ ਨਾ, ਮੈਂ ਉਹਦੇ ਫੜ ਫੜ ਇੰਨੇ ਇੰਨੇ ਟੋਟੇ ਕਰ ਦਿਆਂ।
ਆਪਾਂ ਕੀ ਲੈਣਾ ਹੈ, ਆਪੇ ਖਾਊਗੀ ਧੱਕੇ। ਮੇਰੀ ਗੱਲ ਸੁਣ ਲੈ, ਹੁਣ ਮੈਂ ਉਹਨੂੰ ਤਲਾਕ ਦੇਣਾ ਹੈ, ਮੈਂ ਵਕੀਲ ਨਾਲ ਕਰ ਲਈ ਗੱਲਬਾਤ, ਮੈਨੂੰ ਮਨਿੰਦਰ ਨੇ ਵੀ ਕਹਿਤਾ ਇਹਨੂੰ ਤਲਾਕ ਦੇ। ਆ ਮੇਰੀ ਗੱਲ ਆ ਗਈ ਇੱਥੇ ਆ ਗਿਆ ਅੱਧ ਵਟਾ ਕੇ ਲੈ ਗਈ, ਆਪਾਂ ਦੱਸ ਕਿਹਦੀ ਮਾਂ ਨੂੰ ਮਾਸੀ ਆਖਾਂਗੇ ਬਾਅਦ ਚ।
ਬਸ। ਹੱਦ ਦੀ ਕੀ ਸਾਲੀ ਲੱਗਦੀ ਆ ਉਹ।
ਹਾਂ।
ਉਹ ਤਾਂ ਕੁਛ ਕਰਦੀ ਫਿਰਦੀ ਐ।
ਸਾਰਾ ਕੁਝ ਸਬੂਤ ਆਪਣੇ ਕੋਲੇ ਹੈ, ਜਾ ਕੇ ਪੁਲਿਸ ਵਾਲਿਆਂ ਨੂੰ ਦਿਖਾਉਣੇ ਆ ਤੇ ਤਲਾਕ ਲੈਣੇ ਆ, ਆਪੇ ਸੀਰੀ ਤੇ ਉਹ ਰਗੜੇ ਜਾਣਗੇ।
ਪੁੱਤ, ਮੈਨੂੰ ਤਾਂ ਹੋਰ ਵੀ ਡਰ ਹੈ, ਕਈ ਵਾਰ ਅਹੀਆਂ ਆਈਆਂ ਆਈਆਂ ਹੀ ਹੁੰਦੀਆਂ ਨੇਗੀਆਂ।
ਹਾਂ।
ਕੀ ਪਤਾ ਆਪਾਂ ਤਲਾਕ ਮੰਗਦੇ ਆ, ਉਹ ਨਾ ਦੇਵੇ, ਫੇਰ ਕੀ ਹੋਊਗਾ?
ਓਏ ਆਪੇ ਪੁਲਿਸ ਵਾਲੇ ਕਰਾਉਣਗੇ ਤਲਾਕ। ਮਾਤਾ ਜੀ, ਤੁਸੀਂ ਐਂ ਦੇਖੋ, ਆਪਣੇ ਕੋਲੇ ਸਬੂਤ ਕਿੱਡਾ ਵੱਡਾ ਹੈ, ਸਾਰਾ ਕੁਝ ਤਾਂ ਕਬੂਲ ਕਰੀ ਜਾਂਦਾ ਉਹ।
ਕਬੂਲ ਤਾਂ ਕਰੀ ਜਾਂਦਾ ਪੁੱਤ, ਮੈਂ ਤੇਰੀ ਗੱਲ ਸਾਰੀ ਸਮਝ ਗਈ।
ਹਾਂ।
ਠੀਕ ਆ, ਅਈਆਂ ਜਿਹੇ ਦਿਮਾਗ ਦਾ ਆਪਾਂ ਨੂੰ ਪਤਾ ਨਹੀਂ ਨਾ ਹੁੰਦਾ, ਇਹ ਕਿੱਥੋਂ ਪਿੱਛਾ ਛੱਡ ਦੇਣਗੀਆਂ।
ਦਿਮਾਗ ਤਾਂ ਸਾਰਾ ਕੁਝ ਲੋਟ ਆ ਜਾਊਗਾ ਬੇਬੇ, ਮੈਨੂੰ ਲੱਗ ਗਿਆ ਪਤਾ ਵੀ ਉਹ ਕਾਹਦੇ ਵਾਸਤੇ ਇੱਥੇ ਆਈ ਸੀ ਤੇ ਕਿਹਨੇ ਭੇਜੀ ਸੀ।